ਮੈਨੂੰ ਹਲਕਾ ਸਾਊਥ 'ਚ ਦੱਸਣ ਬੈਂਸ ਸਾਹਿਬ ਵੀ ਇਹਨਾਂ ਨੇ ਕੀ ਕਿਹੜੀ ਡਿਸਪੈਂਸਰੀ ਬਣਾਈ ਆ, ਕਿਹੜਾ ਇਹਨਾਂ ਨੇ ਕਾਲਜ ਬਣਾਇਆ, ਕਿਹੜਾ ਇਹਨਾਂ ਨੇ ਹੋਸਪਿਟਲ ਬਣਾਇਆ, ਕਿਹੜੇ ਇਹਨਾਂ ਨੇ ਸਕੂਲ ਬਣਾਇਆ, ਕਿਹੜਾ ਇਹਨਾਂ ਨੇ ਰੋਜ਼ਗਾਰ ਕੇਂਦਰ ਬਣਾਇਆ। ਕੋਈ ਟੈਕਨੀਕਲ ਐਜੂਕੇਸ਼ਨ ਦੱਸਣ ਮੈਨੂੰ, ਕੋਈ ਸੜਕ ਦੱਸਣ, ਕੋਈ ਪਾਰਕ ਦੱਸਣ, ਕੋਈ ਐਸਾ ਕੰਮ, ਕੋਈ ਖੇਡ ਸਟੇਡੀਅਮ ਦੱਸਣ, ਇੱਕ ਚੀਜ਼ ਦੱਸਣ ਬੈਂਸ ਸਾਹਿਬ। ਉਹ ਯਾਰ ਇਹਨਾਂ ਨੇ ਕੋਈ ਇਹਨਾਂ ਨੇ ਕਿੰਨਾ ਕੁ ਲੁੱਟਣਾ ਪੰਜਾਬ ਨੂੰ, ਇਹਨਾਂ ਨੇ ਕਿੰਨਾ। ਮੈਨੂੰ ਦੁੱਖ ਤੇ ਅਫਸੋਸ ਆ, ਇੱਕ ਵਾਅਦਾ ਇਸ ਬੰਦੇ ਨੇ ਪੂਰਾ ਨਹੀਂ ਕੀਤਾ। ਕਾਂਗਰਸ ਨੇ ਕਰਕੇ ਇਹਨੂੰ ਪਾਰਟੀ ਚੋਂ ਕੱਢਿਆ, ਕੱਢਿਆ ਹੀ ਹਿਸਾਬ ਲਾ ਲਓ, ਘਰੇ ਬਾਤਾ, ਹਜੇ ਵੀ ਸ਼ਰਮ ਨਹੀਂ ਆਉਂਦੀ। ਤੁਸੀਂ ਦੇਖੋ ਕਿ ਜਿਹੜੇ ਬੰਦੇ ਆਮ ਆ ਔਰ ਆਮ ਬੰਦਿਆਂ ਦੀ ਪਾਰਟੀ aam aadmi party ਆ, ਉਹ ਯਾਰ ਉਹਨਾਂ ਨੂੰ ਠੱਗੀ ਦਾ ਤਰੀਕਾ ਹੀ ਨਹੀਂ ਆਉਂਦਾ। ਕੇਜਰੀਵਾਲ ਸਾਹਿਬ ਤਾਂ ਇੰਡੀਆ ਦਾ, ਹਰਿਆਣੇ ਦਾ ਜੰਮ ਵਾਲਾ, ਸਾਡੇ ਗੁਆਂਢ ਚੋਂ ਜੰਮਿਆ। ਜੇ ਕਾਂਗਰਸ ਇਹ ਗੱਲ ਕਹਿੰਦੀ ਆ ਤੇ ਸਤਿਕਾਰਯੋਗ ਮਾਨਯੋਗ ਬੀਬੀ ਸੋਨੀਆ ਗਾਂਧੀ ਉਹ ਤਾਂ ਜੰਮਪਲ ਇਟਲੀ ਦੀ ਹੈ।
S M Z news ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ, ਮੈਂ ਹਿੰਮਤ। ਸੋ ਦੋ ਹਜ਼ਾਰ ਬਾਈ ਦੀ ਚੋਣਾਂ ਨਜ਼ਦੀਕ ਆ ਗਈਆਂ ਨੇ। ਰੋਜ਼ ਤੁਹਾਨੂੰ S M Z channel ਵੱਲੋਂ ਕਿਸੇ ਨਾ ਕਿਸੇ ਅਪਡੇਟ ਦੇ ਉੱਤੇ ਜਾਣਕਾਰੀ ਦਿੱਤੀ ਜਾਂਦੀ ਹੈ। ਸ਼ਹਿਰ ਦੇ ਵਿੱਚ ਕੋਈ ਵੀ ਗਤੀਵਿਧੀ ਹੋਵੇ, ਕੋਈ ਵੀ ਫੰਕਸ਼ਨ ਹੋਵੇ ਜਾਂ ਕੋਈ ਵੀ ਕਾਰਾ ਅ, ਹੋਵੇ, ਤੁਹਾਨੂੰ ਉਹਦੇ ਬਾਰੇ ਜਾਣੂ ਕਰਵਾਇਆ ਜਾਂਦਾ ਆ। ਸੋ ਸਾਡੇ ਨਾਲ ਇਸ ਵਕਤ ਰਣਜੀਤ ਸਿੰਘ ਖਹਿਰਾ ਮੌਜੂਦ ਨੇ, ਜੋ ਕਿ ਸਦਾ ਹੀ ਸੁਰਖੀਆਂ ਵਿੱਚ ਬਣੇ ਰਹਿੰਦੇ ਨੇ। ਤੇ ਖਹਿਰਾ ਸਾਹਿਬ, ਬਹੁਤ ਬਹੁਤ ਸਵਾਗਤ ਹੈ ਤੁਹਾਡੇ ਚੈਨਲ ਦੇ ਉੱਤੇ।
ਤੁਹਾਡਾ ਵੀ ਜੀ S M Z news ਦਾ ਤੇ ਦੇਸ਼ ਵਿਦੇਸ਼ ਦੇਖ ਰਹੇ ਮੇਰੇ ਸੱਜਣ ਮਿੱਤਰ ਵੀਰ ਭੈਣ ਭਰਾ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਨਮਸਕਾਰ ਦਾ।
ਸਰ, ਇੱਕ ਤਾਂ ਗੱਲ ਕਰਨੀ ਚਾਹਾਂਗੇ ਬੈਂਸ ਸਾਹਿਬ ਦੀ, ਇੱਧਰਲੇ ਏਰੀਏ ਦੇ ਐਮ ਐਲ ਏ ਨੇ, ਤੁਸੀਂ ਉਹਨਾਂ ਦੇ ਪਿੱਛੇ ਪਏ ਰਹਿੰਦੇ ਹੋ, ਕੀ ਮਾਮਲਾ ਆ? ਕਿਉਂ ਸੁਰਖੀਆਂ ਵਾਸਤੇ ਜਾਂ ਮੀਡੀਆ 'ਚ ਆਉਣ ਵਾਸਤੇ ਜਾਂ ਕੀ ਅ, ਕਾਰਨ ਆ ਜਿਹੜਾ ਉਹਨਾਂ ਦੇ ਮਗਰ ਪਏ ਰਹਿੰਦੇ ਹੋ? ਕਿਉਂਕਿ ਉਹ ਤਾਂ ਕਾਫੀ ਕੰਮ ਵੀ ਕਰ ਰਹੇ ਨੇ।
ਨਹੀਂ ਨਹੀਂ, ਐਸੀ ਕੋਈ ਗੱਲ ਨਹੀਂ ਹੈ। ਮੇਰਾ ਕੋਈ ਉਹਨਾਂ ਨਾਲ ਜਾਤੀ ਜਾਂ ਜਮਾਤੀ ਵਿਰੋਧ ਨਹੀਂ ਹੈਗਾ। ਵਿਰੋਧ ਇਸ ਗੱਲ ਦਾ ਹੈ ਕਿ ਲੋਕਾਂ ਨੇ ਉਹਨਾਂ ਨੂੰ ਦੋ ਵਾਰ ਤੋਂ ਐਮ ਐਲ ਏ ਬਣਾਇਆ, ਲਗਭਗ ਦਸ ਸਾਲ ਹੋ ਗਏ ਉਹਨਾਂ ਨੂੰ ਐਮ ਐਲ ਏ ਬਣਿਆ ਨੂੰ ਦੋ ਹਜ਼ਾਰ ਬਾਰਾਂ ਤੋਂ ਲਗਾਤਾਰ। ਪਰ ਅੱਜ ਵੀ ਤੁਸੀਂ ਦੇਖ ਲਓ, ਮੈਂ ਹਲਕੇ 'ਚ ਜਾ ਕੇ ਆਇਆ, ਤੁਸੀਂ ਲੋਹਾਰੇ ਤੋਂ ਜਿਹੜਾ ਆਪਾਂ ਪਿੱਪਲ ਚੌਂਕ ਨੂੰ ਜਾਈਦਾ ਜਾਂ ਜੈਨ ਦੇ ਠੇਕੇ ਤੋਂ ਆਪਾਂ ਪੁਰਾਣੇ ਡਾਬੇ ਠਾੜੇ ਨੂੰ ਜਾਈਦਾ, ਜਾਂ ਢੰਡਾਰੀ ਦਾ ਹਾਲ ਤੁਸੀਂ ਦੇਖ ਲਓ, ਗਿਆਸਪੁਰੇ ਦਾ ਹਾਲ ਦੇਖ ਲਓ, ਸ਼ੇਰਪੁਰ ਦਾ ਹਾਲ ਦੇਖ ਲਓ, ਮੋਤੀ ਨਗਰ ਦਾ ਹਾਲ ਦੇਖ ਲਓ, ਡਾਬੇ ਦਾ ਸ਼ਿਮਲਾਪੁਰੀ ਦਾ ਹਾਲ ਦੇਖ ਲਓ, ਬੁਰਾ ਹਾਲ ਇਸ ਏਰੀਏ ਦਾ। ਅਤੇ ਵਿਰੋਧ ਕੋਈ ਨਹੀਂ ਹੈਗਾ। ਵਿਰੋਧ ਇਸ ਗੱਲ ਦਾ ਕਿ ਉਹ ਲੋਕਾਂ ਦੇ ਨੁਮਾਇੰਦੇ ਆ, ਲੋਕਾਂ ਨੇ ਉਹਨਾਂ ਨੂੰ ਦੋ ਵਾਰ ਤੋਂ ਐਮ ਐਲ ਏ ਬਣਾਇਆ ਅਤੇ ਉਹਨਾਂ ਦੀ ਇੱਕ ਸਿੱਧੀ ਰਿਸਪੋਂਸੀਬਿਲਟੀ ਬਣਦੀ ਆ ਕਿ ਉਹਨਾਂ ਨੇ ਸਰਕਾਰ ਤੋਂ ਫੰਡ ਕਿੱਦਾਂ ਲਿਆਉਣੇ ਆ। ਸੀਵਰੇਜ ਸਿਸਟਮ ਬਿਲਕੁਲ ਕਲੈਪਸ ਕਰ ਗਿਆ, ਬੁਰਾ ਹਾਲ ਆ, ਸੜਕਾਂ ਟੁੱਟੀਆਂ ਹੋਈਆਂ, ਐਜੂਕੇਸ਼ਨ ਦਾ ਕੋਈ ਪ੍ਰਬੰਧ ਨਹੀਂ ਹੈਗਾ, ਸਿਹਤ ਸਹੂਲਤਾਂ ਦਾ ਕੋਈ ਪ੍ਰਬੰਧ ਨਹੀਂ ਹੈਗਾ, ਰੋਜ਼ਗਾਰ ਦਾ ਕੋਈ ਪ੍ਰਬੰਧ ਨਹੀਂ ਹੈ, ਦੁਨੀਆ ਭਰ ਦੀ ਬੇਰੁਜ਼ਗਾਰੀ ਹੈ, ਅੰਤਾਂ ਦੀ ਮਹਿੰਗਾਈ ਆ, ਲੋਕਾਂ ਨੂੰ ਆਪਣਾ ਯਾਰ ਗੁਜ਼ਰ ਬਸਰ ਕਰਨਾ ਔਖਾ ਹੁੰਦਾ। ਅਤੇ ਇਹ 'ਚ ਸਿੱਧੀ ਜਿਹੜੀ ਜ਼ਿੰਮੇਵਾਰੀ ਬਣਦੀ ਆ ਉਹ ਬਣਦੀ ਆ ਲੋਕਾਂ ਦੇ ਨੁਮਾਇੰਦੇ ਦੀ, ਜਿਹਨੂੰ ਲੋਕ ਚੁਣ ਕੇ ਭੇਜਦੇ ਆ। ਆਪਣਾ ਕੋਈ ਨਿੱਜੀ ਵਿਰੋਧ ਨਹੀਂ ਹੈਗਾ ਉਹਨਾਂ ਨੂੰ।
ਤੁਹਾਡੇ ਉੱਤੇ ਐਫ ਆਈ ਆਰ ਵੀ ਦਰਜ ਹੋਈਆਂ ਨੇ ਪਿੱਛੇ, ਅ, ਜਿਹਦੇ ਵਿੱਚ ਤੁਸੀਂ ਸਪੋਰਟ ਕਰ ਰਹੇ ਸੀਗੇ ਮਹਿਲਾ ਦੀ ਅ, ਜਿਹੜੀ ਰੇਪ ਪੀੜਿਤ ਹੈ, ਤੇ ਤੁਸੀਂ ਕ- ਕਿਹਾ ਆ ਵੀ ਉਹ ਦਾਅਵਾ ਕੀਤਾ ਵੀ ਉਹਨਾਂ ਨੇ ਕਿਤੋਂ ਹਰਿਆਣਾ ਦੇ ਵਿੱਚ ਤੁਹਾਡਾ ਤੁਹਾਡੇ ਤੇ ਐਫ ਆਈ ਆਰ the launch ਕਰਵਾਈਆਂ ਨੇ, ਉਹਦਾ ਕੀ ਮਤਲਬ ਹੈ ਜੀ?
ਉਹਦਾ ਇਹੀ ਮਤਲਬ ਆ, ਕਿਤੇ ਨਾ ਕਿਤੇ ਉਹ ਡੀਗ੍ਰੇਡ ਕਰਨਾ ਚਾਹੁੰਦੇ ਆ ਮੈਨੂੰ, ਮੈਂਟਲੀ ਪ੍ਰੈਸ਼ਰ ਪਾਉਣਾ ਚਾਹੁੰਦੇ ਆ। ਅਤੇ ਉਹ ਜਿਹਨਾਂ 'ਚੋਂ ਇੱਕ ਪਰਚਾ ਜਿਹੜਾ ਤਿੰਨ ਸੌ ਸੱਤ ਦਾ ਔਰ ਹੋਰ ਧਾਰਾਵਾਂ ਲਾ ਕੇ ਅੱਠ ਧਾਰਾਂ ਦੇ ਤਹਿਤ ਉਹ ਪਰਚਾ ਦਰਜ ਸ਼ਹਿਜ਼ਾਦਪੁਰ ਥਾਣਾ ਹੈਗਾ, ਡਿਸਟ੍ਰਿਕਟ ਅੰਬਾਲਾ ਹਰਿਆਣੇ 'ਚ, ਉੱਥੇ ਦਰਜ ਹੋਇਆ। ਉਹਦੀ ਅਸੀਂ ਇਨਕੁਆਇਰੀ ਲਵਾਤੀ ਸੀ, ਉਹ ਅੰਡਰ ਪ੍ਰੋਸੈਸ ਚੱਲ ਰਹੀ ਹੈ। ਬਿਆਨ ਵਗੈਰਾ ਸਾਰੇ ਹੋ ਗਏ ਸੀ, ਅਰੈਸਟ ਸਟੇ ਹੋ ਗਈ ਸੀ ਉਹ 'ਚ। ਚਾਰ ਪਰਚੇ ਹੋਰ ਆ ਜਿਹੜੇ ਉਹਨਾਂ ਨੇ ਲੁਧਿਆਣਾ ਟਾਈਮ ਨੂੰ ਭੇਜੇ ਸੀਗੇ, ਐਫ ਆਈ ਆਰ ਜਿਹੜੀਆਂ ਨਸ਼ਰ ਹੋਈਆਂ, ਉਹ ਵੱਖਰੀ ਵੱਖਰੀ ਸਟੇਟ 'ਚ, ਉੜੀਸਾ 'ਚ, ਝਾਰਖੰਡ 'ਚ, ਰਾਜਸਥਾਨ 'ਚ, ਬਿਹਾਰ 'ਚ, ਦਿੱਲੀ 'ਚ।
ਤੇ ਫਿਰ ਇੰਨੀ ਦੂਰੋਂ ਬੈਂਸ ਸਾਹਿਬ ਤੁਹਾਡੇ ਤੇ ਪਰਚਾ ਦਰਜ ਕਿਉਂ ਕਰਨਗੇ? ਜਿੱਥੇ ਇਸ ਟਾਈਮ ਸੱਤਾ ਦੇ ਵਿੱਚ ਨੇ, ਪਾਵਰ 'ਚ ਨੇ, ਉੱਥੇ ਦਰਜ ਕਰਾਉਣਗੇ ਜੀ?
ਦੇਖੋ ਜੀ, ਇਹ ਤਾਂ ਲੋਕ ਵੀ ਜਾਣਦੇ ਆ, ਤੁਸੀਂ ਵੀ ਜਾਣਦੇ ਹੋ ਕਿ ਬੈਂਸ ਸਾਹਿਬ ਬੜੇ ਪਾਵਰਫੁੱਲ ਬੰਦੇ ਨੇ। ਅਤੇ ਮੈਂ ਕਈ ਵਾਰੀ ਸੋਚਦਾ ਵੀ ਬੈਂਸ ਸਾਹਿਬ ਤੁਹਾਡੇ 'ਚ ਇੰਨੀ ਤਾਕਤ ਹੈ, ਤੁਸੀਂ ਇਹ ਤਾਕਤ ਜੇ ਲੋਕਾਂ ਦੀ ਭਲਾਈ ਵਾਸਤੇ ਵਰਤਦੇ ਤਾਂ ਕਿੰਨਾ ਵਧੀਆ ਹੁੰਦਾ। ਅਤੇ ਪਰ ਕੋਈ ਨਹੀਂ, ਪਰਚਿਆਂ ਦਾ ਕੋਈ ਡਰ ਨਹੀਂ ਹੈਗਾ। ਉਹ ਤਾਂ ਅਸੀਂ ਕਾਨੂੰਨ ਜਿਹੜਾ ਹੈ ਨਾ, ਕਾਨੂੰਨ ਨੂੰ ਸਭ ਪਤਾ ਹੁੰਦਾ ਹੈ। ਸਾਨੂੰ ਭਰੋਸਾ ਕਾਨੂੰਨ 'ਤੇ ਭਰੋਸਾ ਹੈ, ਪੁਲਿਸ 'ਤੇ ਭਰੋਸਾ ਹੈ, ਜੁਡੀਸ਼ੀਅਲ 'ਤੇ ਭਰੋਸਾ ਹੈ। ਮਹਾਰਾਜ ਦੀ ਬਾਣੀ ਕਹਿੰਦੀ ਹੈ, ਕੂੜ ਨਖੁੱਟੈ ਨਾਨਕਾ ਓੜਕ ਸੱਚ ਰਹੀ। ਕਿ ਝੂਠ ਜਿੰਨਾ ਮਰਜ਼ੀ ਪਾਵਰਫੁੱਲ ਹੋਵੇ, ਆਖਰ ਜਿਹੜੀ ਆ ਜਿੱਤ ਜਿਹੜੀ ਆ ਸੱਚ ਦੀ ਹੁੰਦੀ ਹੈ। ਅਤੇ ਸਾਨੂੰ ਪਰਮਾਤਮਾ 'ਤੇ ਭਰੋਸਾ, ਕੋਈ ਡਰ ਡਰ ਭੈ ਵਾਲੀ ਗੱਲ ਨਹੀਂ ਹੈਗੀ।
ਪਰ ਉਹੀ ਜੇ ਆਪਾਂ ਗੱਲ ਕਰੀਏ ਪੁਲਿਸ ਦੀ, ਜਿੱਥੇ ਤੁਸੀਂ ਕਹਿੰਦੇ ਭਰੋਸਾ ਪ੍ਰਸ਼ਾਸਨ ਤੇ, ਉਹਨਾਂ ਵੱਲੋਂ ਵੀ ਇੱਕ ਇਨਕੁਆਇਰੀ ਲਵਾਈ ਗਈ ਸੀ, ਪਰ ਹਜੇ ਤੱਕ ਕੋਈ ਵੀ ਜਿਹੜਾ ਆ ਸਬੂਤ ਨਿਕਲ ਕੇ ਨਹੀਂ ਆਇਆ ਜਿਹੜਾ ਅ, ਕਹਿ ਸਕੇ ਵੀ ਬੈਂਸ ਸਾਹਿਬ ਜਿਹੜੇ ਨੇ ਦੋਸ਼ੀ ਨੇ ਜਾਂ ਉਹਨਾਂ ਨੇ ਤੁਹਾਡੇ ਤੇ ਪਰਚੇ ਦਰਜ ਕਰਵਾਏ ਨੇ।
ਨਹੀਂ, ਚਲੋ ਉਹ ਤਾਂ ਇਨਵੈਸਟੀਗੇਸ਼ਨ ਦਾ ਪਾਰਟ ਆ, ਉਹ ਤਾਂ ਪੁਲਿਸ ਇਨਵੈਸਟੀਗੇਸ਼ਨ ਕਰ ਰਹੀ ਹੈ। ਉਹ ਹੌਲੀ ਹੌਲੀ ਕੜੀਆਂ ਜੁੜ ਜਾਣਗੀਆਂ, ਉਹ ਤਾਂ ਸਮਾਂ ਲੱਗੂਗਾ ਕਿਸੇ ਚੀਜ਼ ਨੂੰ, ਕਿਉਂਕਿ ਪ੍ਰੂਫ ਤਾਂ ਟਾਈਮ ਲੱਗਦਾ। ਅਤੇ ਬਾਕੀ ਇਹ ਆ ਵੀ ਜਿਹੜਾ ਬੰਦਾ ਗਿਲਟੀ ਆ ਉਹਨੂੰ ਸਜ਼ਾ ਮਿਲਣੀ ਮਿਲਣੀ ਆ। ਉਹ 'ਚ ਮੇਰੇ ਕਹਿਣ ਨਾਲ ਜਾਂ ਬੈਂਸ ਸਾਹਿਬ ਦੇ ਕਹਿਣ ਨਾਲ ਕੁਛ ਨਹੀਂ ਹੋਣਾ। ਆਖਰ ਤਾਂ ਜਿਹੜਾ, ਕਿਉਂਕਿ ਉਸ ਕੇਸ 'ਚ ਵੀ ਐਸ ਆਈ ਟੀ ਬਣੀ ਹੋਈ ਆ, ਉਹ ਵੀ ਆਪਣੀ ਇਨਵੈਸਟੀਗੇਸ਼ਨ ਕਰ ਰਹੀ ਹੈ ਔਰ ਬੜੀ ਛੇਤੀ ਉਹਦੀ ਰਿਪੋਰਟ ਵੀ ਆ ਜਾਊਗੀ। ਜਿਹੜੇ ਸਾਡੇ ਖਿਲਾਫ ਮੁਕੱਦਮੇ ਆ, ਉਹਨਾਂ 'ਚ ਵੀ ਐਸ ਆਈ ਟੀ ਬਣੀ ਹੋਈ ਆ, ਬੜੀ ਛੇਤੀ ਉਹਦੀ ਵੀ ਆ ਜਾਊਗੀ।
ਤੁਹਾਡੇ ਕੁਝ ਸੰਬੰਧ ਵੀ ਹੁੰਦੇ ਸੀ ਪਹਿਲਾਂ ਬੈਂਸ ਸਾਹਿਬ ਨਾਲ, ਤੁਸੀਂ ਕਹਿੰਦੇ ਹੋ ਜੀ ਉਹਨਾਂ ਨਾਲ ਜੁੜੇ ਹੋਏ ਸੀਗੇ ਤੁਸੀਂ, ਪਰ ਫਿਰ ਵਿੱਚ ਕੀ ਅਸੀਂ ਅ, ਮਤਭੇਦ ਆ ਗਿਆ ਜਿਹਦੇ ਕਰਕੇ ਤੁਸੀਂ ਅਲੱਗ-ਅਲੱਗ ਹੋ ਚੁੱਕੇ ਹੋ ਜੀ?
ਬੈਂਸ ਸਾਹਿਬ, ਦੇਖੋ, ਮੈਂ ਦੋ ਹਜ਼ਾਰ ਦੋ ਤੋਂ ਸ਼ੁਰੂ ਕੀਤਾ ਸੀ ਕੰਮ ਆਪਣਾ। ਉਦੋਂ ਬੈਂਸ ਸਾਹਿਬ ਅਕਾਲੀ ਦਲ 'ਚ ਸੀਗੇ, ਬੈਂਸ ਸਾਹਿਬ ਅਕਾਲੀ ਦਲ 'ਚ ਸੀਗੇ, ਅਕਾਲੀ ਦਲ ਦੀ ਸੇਵਾ ਕਰਦੇ ਸੀ। ਇੱਥੋਂ ਜੇ ਮੈਂ ਐਂ ਕਹਿ ਕਿ ਸਾਊਥ ਦਾ ਔਰ ਆਤਮਨਗਰ ਦਾ ਸਾਰਾ ਕੰਮ ਇਹੀ ਦੇਖਦੇ ਰਹੇ ਸ਼ੁਰੂ ਤੋਂ, ਅਤੇ ਉਦੋਂ ਤਾਂ ਨਾਲ ਸੀਗੇ ਸੀਗੇ ਕਿਉਂਕਿ ਮੈਂ ਅਕਾਲੀ ਦਲ ਸੀਗਾ। ਦੂਜੀ ਗੱਲ ਆ, ਬੜੀ ਵਾਰੀ ਬੈਂਸਾਂ ਦੇ ਸਮਰਥਕ ਜਿਹੜੇ ਆ ਉਹ ਕਈ ਵਾਰੀ ਕਮੈਂਟ ਕਰਦੇ ਆ ਵੀ ਇਹਨੇ ਦੋ ਪਾਰਟੀਆਂ ਬਦਲੀਆਂ ਨੇ, ਚਾਰ ਬਦਲੀਆਂ। ਚਲੋ ਮੈਂ ਅਕਾਲੀ ਦਲ 'ਚ ਵੀ ਰਿਹਾ, ਕਾਂਗਰਸ 'ਚ ਵੀ ਰਿਹਾ ਅਤੇ ਹੁਣ ਮੈਂ aam aadmi party 'ਚ ਹਾਂ। ਪਰ ਜਿਹੜੇ ਬੰਦੇ ਇਹ ਗੱਲ ਕਹਿੰਦੇ ਆ, ਬੈਂਸਾਂ ਦੇ ਸਮਰਥਕ ਖਾਸ ਕਰਕੇ, ਉਹਨਾਂ ਨੂੰ ਪਤਾ ਹੋਣਾ ਚਾਹੀਦਾ ਕਿ ਬੈਂਸ ਸਾਹਿਬ ਨੇ ਖੁਦ ਕਿੰਨੀਆਂ ਪਾਰਟੀਆਂ ਬਦਲੀਆਂ।
ਠੀਕ ਹੈ ਨਾ? ਬੈਂਸ ਸਾਹਿਬ ਨੇ ਜਦੋਂ ਦਾ ਕੰਮ ਸ਼ੁਰੂ ਕੀਤਾ ਨਾਈਨਟੀ ਵਨ ਤੋਂ ਲੈ ਕੇ, ਵੱਡੇ ਬੈਂਸ ਸਾਹਿਬ ਨੇ ਪਹਿਲਾਂ ਉਹ ਕੌਂਸਲਰ ਬਣੇ ਇੱਥੋਂ, ਉਹਨਾਂ ਨੇ ਨਾਈਨਟੀ ਵਨ ਤੋਂ ਲੈ ਕੇ ਹੁਣ ਤੱਕ ਕਿੰਨੀਆਂ ਪਾਰਟੀਆਂ ਚੇਂਜ ਕੀਤੀਆਂ ਅਤੇ ਇਹ ਮੇਰੇ ਤੋਂ ਜ਼ਿਆਦਾ ਲੋਕ ਜਾਣਦੇ ਆ। ਪਹਿਲਾਂ ਸਵਾਲ ਬੈਂਸ ਸਾਹਿਬ ਨੂੰ ਕਰਨਾ ਬਣਦਾ। ਜੇ ਬੈਂਸ ਸਾਹਿਬ ਇਸ ਗੱਲ ਦਾ ਸੰਤੋਸ਼ਜਨਕ ਜਵਾਬ ਦੇਣ ਹੁਣ ਤੱਕ ਕਿੱਥੇ ਕਿੱਥੇ ਉਹਨਾਂ ਨੇ ਗੱਠਜੋੜ ਕੀਤੇ, ਕੀ ਕੀਤੇ। ਇਸ ਕਰਕੇ ਸਮੇਂ ਦੇ
ਪਰ ਉਹਨਾਂ ਨੇ ਆਪਣੀ ਪਾਰਟੀ ਬਣਾਈ ਹੋਈ ਹੈ ਜੀ, ਇੱਕ ਪਾਰਟੀ ਲੋਕ ਇਨਸਾਫ ਪਾਰਟੀ, ਉਹਦੇ ਤਹਿਤ ਉਹ ਨਾਲ ਜੁੜਦੇ ਨੇ। ਜੇ ਉਹਨਾਂ ਦਾ ਕਹਿਣਾ ਦਾ ਭਾਵ ਹੈ ਵੀ ਜਿਹੜਾ ਦੇਸ਼ ਹਿੱਤ ਵਿੱਚ ਕੰਮ ਨਹੀਂ ਕਰਦਾ, ਸਾਡੀ ਪਾਰਟੀ ਉਹਦੇ ਨਾਲ ਗਠਬੰਧਨ ਨਹੀਂ ਕਰਦੀ।
ਮੈਂ ਬੇਨਤੀ ਕਰਦਾ ਕਿ ਉਹਨਾਂ ਦੀ ਪਾਰਟੀ ਦਾ ਨਾਮ ਲੋਕ ਇਨਸਾਫ ਪਾਰਟੀ ਆ। ਮੈਂ ਲੋਕ ਇਨਸਾਫ ਪਾਰਟੀ ਨੂੰ ਤਾਂ ਮੰਨਾਂ ਜੇ ਕਦੇ ਉਹਨਾਂ ਨੇ ਲੋਕਾਂ ਨਾਲ ਇਨਸਾਫ ਕੀਤਾ ਹੋਵੇ। ਤੁਸੀਂ ਮੇਰੀ ਬੇਨਤੀ ਸੁਣੋ ਕਿ ਜਿਹੜੀ ਗੱਲ ਕਰਕੇ ਆਪਾਂ ਵੋਟਾਂ ਲੈਂਦੇ ਹਾਂ, ਆਪਾਂ ਵੋਟਾਂ ਇਹੀ ਮੰਨਦੇ ਨਾ ਵੀ ਅਸੀਂ ਜਦੋਂ ਜਿੱਤਾਂਗੇ ਤਾਂ ਅਸੀਂ ਆਹ ਡਿਵੈਲਪਮੈਂਟ ਕਰਾਂਗੇ। ਮੈਨੂੰ ਬੈਂਸ ਸਾਹਿਬ ਹਲਕਾ ਸਾਊਥ ਲੁਧਿਆਣੇ ਦੀ ਬਹੁਤੀਆਂ ਗੱਲਾਂ ਨਹੀਂ ਕਰਦਾ ਮੈਂ, ਕਿਉਂਕਿ ਆਤਮਨਗਰ 'ਚ ਤਾਂ ਉਹਨਾਂ ਦੇ ਹਲਕਾ ਇੰਚਾਰਜ ਹੈਗੇ ਕਾਂਗਰਸ ਦੇ, ਉਹ ਕੰਮ ਕਰਾ ਰਹੇ ਆ। ਮੈਨੂੰ ਹਲਕਾ ਸਾਊਥ 'ਚ ਦੱਸਣ ਬੈਂਸ ਸਾਹਿਬ ਵੀ ਇਹਨਾਂ ਨੇ ਕੀ ਕਿਹੜੀ ਡਿਸਪੈਂਸਰੀ ਬਣਾਈ ਆ, ਕਿਹੜਾ ਇਹਨਾਂ ਨੇ ਕਾਲਜ ਬਣਾਇਆ, ਕਿਹੜਾ ਇਹਨਾਂ ਨੇ ਹੋਸਪਿਟਲ ਬਣਾਇਆ, ਕਿਹੜੇ ਇਹਨਾਂ ਨੇ ਸਕੂਲ ਬਣਾਇਆ, ਕਿਹੜਾ ਇਹਨਾਂ ਨੇ ਰੋਜ਼ਗਾਰ ਕੇਂਦਰ ਬਣਾਇਆ, ਕੋਈ ਟੈਕਨੀਕਲ ਐਜੂਕੇਸ਼ਨ ਦੱਸਣ ਮੈਨੂੰ, ਕੋਈ ਸੜਕ ਦੱਸਣ, ਕੋਈ ਪਾਰਕ ਦੱਸਣ, ਕੋਈ ਐਸਾ ਕੰਮ, ਕੋਈ ਖੇਡ ਸਟੇਡੀਅਮ ਦੱਸਣ, ਇੱਕ ਚੀਜ਼ ਦੱਸਣ ਬੈਂਸ ਸਾਹਿਬ। ਮੈਂ ਮਾਫੀ ਚਾਹੁੰਦਾ, ਬੜੇ ਲੋਕ ਗਾਲਾਂ ਕੱਢਦੇ, ਬੜਾ ਕੁਝ ਬੋਲਦੇ ਆ। ਮੈਂ ਕਹਿ ਰਿਹਾ ਕਿ ਇੱਕ ਅਚੀਵਮੈਂਟ ਕਿ ਆਹ ਸੜਕ ਬੈਂਸ ਸਾਹਿਬ ਨੇ ਬਣਾਈ ਹੈ।
ਪਰ ਇਹ ਸਭ ਤਾਂ ਕਿਸੇ ਹੋਰ ਐਮ ਐਲ ਏ ਵੱਲੋਂ ਵੀ ਨਹੀਂ ਕੀਤਾ ਗਿਆ, ਤੁਹਾਡੇ ਵੱਲੋਂ ਵੀ ਲੜੇ ਜਾ ਰਹੀ ਹੈ ਜੀ, ਇਲੈਕਸ਼ਨ ਲੜੀ ਜਾ ਰਹੀ, ਤੁਸੀਂ ਵੀ ਲੜ ਰਹੇ ਹੋ ਜੀ, ਐਤਕੀ ਐਮ ਐਲ ਏ ਦੀ ਦਾਅਵੇਦਾਰੀ ਕਰ ਰਹੇ ਹੋ aam aadmi party ਵੱਲੋਂ।
ਉਹ ਚਲੋ ਉਹ ਪਾਰਟੀ ਨੇ ਦੇਖਣਾ, aam aadmi party ਨੇ ਦੇਖਣਾ। ਜੇ ਪਾਰਟੀ ਮੇਰੇ ਕੰਮ ਤੋਂ ਸੈਟਿਸਫਾਈਡ ਹੋਊਗੀ ਔਰ ਮੈਨੂੰ ਸੇਵਾ ਦਾ ਮੌਕਾ ਦੇਊਗੀ ਤਾਂ ਮੈਂ ਜ਼ਰੂਰ ਕਰੂੰਗਾ, ਅਤੇ ਜੇ ਪਾਰਟੀ ਟਿਕਟ ਨਾ ਵੀ ਦੇਊਗੀ, ਜਿਹਨੂੰ ਟਿਕਟ ਦੇਊਗੀ ਮੈਂ ਉਹਦੀ ਮਦਦ ਕਰੂੰਗਾ। ਇਹ 'ਚ ਕੋਈ ਉਹ ਉੱਦਾਂ ਦੀ ਗੱਲ ਨਹੀਂ ਹੈਗੀ। ਇਹ ਨਹੀਂ ਹੈਗਾ ਕਿ ਪਾਰਟੀ ਟਿਕਟ ਦੇਊਗੀ ਤਾਂ ਪਾਰਟੀ ਦੇ ਨਾਲ ਆ, ਪਾਰਟੀ ਦੀਆਂ ਪਾਲਿਸੀਆਂ ਦੇ ਨਾਲ ਆ। ਕੱਲ੍ਹ ਪਰਸੋਂ ਅਰਵਿੰਦ ਕੇਜਰੀਵਾਲ ਸਾਹਿਬ ਇੱਥੇ ਆਏ ਸੀ, ਦੋ ਦਿਨ ਲਾ ਗਏ ਆ, ਅਤੇ ਉਹਨਾਂ ਨੇ ਕਿੱਡਾ ਵੱਡਾ ਭਰੋਸਾ, ਕਿੱਡੀ ਵੱਡੀ ਗਰੰਟੀ ਦਿੱਤੀ ਹੈ ਪੰਜਾਬ ਦੇ ਲੋਕਾਂ ਨੂੰ ਕਿ ਅਸੀਂ ਟੋਟਲੀ ਮੈਡੀਕਲ, ਤੁਸੀਂ ਓ ਪੀ ਡੀ ਤੋਂ ਲੈ ਕੇ ਚਾਹੇ ਉਹ ਦਵਾਈਆਂ, ਚਾਹੇ ਆਪਰੇਸ਼ਨ ਆ, ਕਿਸੇ ਵੀ ਤਰ੍ਹਾਂ ਦਾ, ਈਵਨ ਕਿ ਜਿਹੜੇ ਐਕਸੀਡੈਂਟਲੀ ਕੇਸ ਆ ਉਹਨਾਂ ਦਾ ਵੀ ਇਲਾਜ ਫ੍ਰੀ ਹੋਊਗਾ। ਅਤੇ ਹੋਰ ਕੀ ਚਾਹੀਦਾ ਸਾਨੂੰ? ਸਭ ਤੋਂ ਜ਼ਿਆਦਾ ਮਾਰ ਜਿਹੜੀ ਆ,
ਇਹ ਤਾਂ ਵਾਅਦੇ ਹੈ ਜੀ ਹਰੇਕ ਪਾਰਟੀ ਕਰਦੀ ਹੈ, ਕੀ ਭਰੋਸਾ ਹੈ ਵੀ ਜਿੱਤਣ ਤੋਂ ਬਾਅਦ ਵਾਅਦੇ ਪੂਰੇ ਹੋਣਗੇ ਜਾਂ ਮਿੱਠਾ ਲੋਲੀਪੌਪ ਹੀ ਲੋਕਾਂ ਨੂੰ ਚੂਸਣ ਨੂੰ ਮਿਲੇਗਾ?
ਬੜੇ ਲੋਕ ਇੱਥੋਂ ਦੇ ਲੁਧਿਆਣੇ ਦੇ ਇੱਦਾਂ ਦੇ ਆ ਜਿਹੜੇ ਜਾ ਕੇ ਦਿੱਲੀ ਇਲਾਜ ਕਰਾ ਕੇ ਆਉਂਦੇ ਆ। ਤੁਸੀਂ ਪਤਾ ਕਰਾ ਸਕਦੇ ਹੋ, ਦਿੱਲੀ ਜਿਹੜੇ ਸਕੂਲ ਆ ਵਰਲਡ ਕਲਾਸ ਬਣਾਤੇ, ਹੋਸਪਿਟਲ ਵਰਲਡ ਕਲਾਸ ਬਣਾਤੇ, ਸਿਹਤ ਸਹੂਲਤਾਂ ਵਧੀਆ ਮਿਲਣ ਲੱਗ ਗਈਆਂ, ਇਨਵਾਇਰਮੈਂਟ ਵਧੀਆ ਹੋ ਗਿਆ। ਉਹੀ ਕੰਮ ਇੱਥੇ ਹੋਊਗਾ ਔਰ ਬਹੁਤ ਸ਼ੀ ਪਰਮਾਤਮਾ ਕਿਰਪਾ ਕਰੂਗਾ, ਸੰਗਤ ਪੰਜਾਬ ਦੀ ਆਸ਼ੀਰਵਾਦ ਦਊਗੀ ਜਦੋਂ aam aadmi party ਦੀ ਸਰਕਾਰ ਦੋ ਹਜ਼ਾਰ ਬਾਈ 'ਚ ਪੰਜਾਬ 'ਚ ਬਣੂਗੀ। ਔਰ ਤੁਸੀਂ ਵੇਖੋਗੇ ਕਿ ਪੰਜਾਂ ਸਾਲਾਂ ਦੇ ਅੰਦਰ ਇਹ ਸਾਰੀ ਨੁਹਾਰ ਜਿਹੜਾ ਪਿਛਲੇ ਸੱਤਰ ਸਾਲਾਂ 'ਚ ਨਹੀਂ ਹੋਇਆ, ਉਹ ਆਉਂਦੇ ਪੰਜ ਸਾਲ 'ਚ ਹੋ ਜੂ।
ਤੁਸੀਂ ਬੈਂਸ ਸਾਹਿਬ ਤੋਂ ਆਰੋਪ ਲਗਾਉਂਦੇ ਹੋ ਵੀ ਉਹਨਾਂ ਨੇ ਅ, ਸਕੂਲ ਨਹੀਂ ਬਣਾਏ, ਕਾਲਜ ਨਹੀਂ ਬਣਾਏ, ਬਾਕੀ ਐਮ ਐਲ ਏਜ਼ ਨੇ ਵੀ ਨਹੀਂ ਬਣਾਏ, ਅਜੇ ਕਿਸੇ ਵੱਲੋਂ ਕੋਈ ਅ, ਨਹੀਂ ਕੀਤਾ ਗਿਆ। ਏਰੀਏ ਦੇ ਵਿੱਚ ਕਿਤੇ ਨਾ ਕਿਤੇ ਡਿਵੈਲਪਮੈਂਟ ਰਹਿੰਦੀ ਹੈ ਰ- ਰਹਿੰਦੀ ਹੈ, ਪਰ ਇਕੱਲੇ ਬੈਂਸ ਸਾਹਿਬ ਦੇ ਤੁਸੀਂ ਕਿਉਂ ਖਿਲਾਫ, ਬਾਕੀਆਂ ਦੇ ਕਿਉਂ ਨਹੀਂ ਅ, ਕਿਸੇ ਦੇ ਖਿਲਾਫ ਬੋਲਦੇ ਜਾਂ ਕਹਿੰਦੇ?
ਤੁਸੀਂ ਜਾ ਕੇ ਈਸਟ ਹਲਕਾ ਦੇਖੋ, ਤੁਹਾਨੂੰ ਉੱਥੇ ਪਤਾ ਲੱਗ ਜੂਗਾ ਵੀ ਕਿੰਨੇ ਹਸਪੀਟਲ, ਕਿੰਨੇ ਸਕੂਲ ਬਣੇ ਆ। ਉਹਤੋਂ ਬਾਅਦ ਤੁਸੀਂ ਵੈਸਟ ਦੇਖ ਲਓ, ਸੈਂਟਰਲ ਦੇਖ ਲਓ ਕੀ ਕੁਛ ਬਣਿਆ, ਨੋਰਥ ਦੇਖ ਲਓ, ਆਤਮਨਗਰ 'ਚ ਕੀ ਕੁਛ ਬਣਿਆ ਔਰ ਕਿੰਨੀਆਂ ਗਲੀਆਂ ਨਾਲੀਆਂ ਕਾ ਸਭ ਕੁਛ ਬਣਿਆ, ਜਿਹੜਾ ਤਰੀਕਾ ਕੀਤਾ। ਉਹ ਤੋਂ ਬਾਅਦ ਤੁਸੀਂ ਸਾਊਥ ਦਾ ਮੈਂ ਕੰਪੈਰੀਜ਼ਨ ਕਰਦਾ, ਸਾਡਾ ਹਲਕਾ ਨਾ ਪੱਟੀ ਆ, ਅਸਲ 'ਚ ਮੇਰੇ ਸਹੁਰਿਆਂ ਦਾ, ਮੇਰੇ ਪੇਕਿਆਂ ਦਾ ਹਲਕਾ ਪੱਟੀ ਆ, ਮਾਝੇ 'ਚ ਪੈਂਦਾ। ਉੱਥੇ ਯੂਨੀਵਰਸਿਟੀ ਵੀ ਲੈ ਆਂਦੀ ਉੱਥੋਂ ਦੇ ਇੱਕ ਐਮ ਐਲ ਏ ਨੇ। ਔਰ ਹੁਣ ਤੁਸੀਂ ਇਹ ਦੇਖ ਲਓ, ਮਲੇਰਕੋਟਲਾ ਇੱਕ ਹਲਕਾ ਹੈ, ਪੰਜ ਸੌ ਕਰੋੜ ਰੁਪਈਆ ਲਾ ਕੇ ਉੱਥੇ ਮੈਡੀਕਲ ਕਾਲਜ, ਮੇਰੇ ਹਿਸਾਬ ਨਾਲ ਦੋ ਤਿੰਨ ਹਜ਼ਾਰ ਕਰੋੜ ਲੱਗੂਗਾ, ਕਿਉਂਕਿ ਉਹਨਾਂ ਨੇ ਪ੍ਰਸ਼ਾਸਨਿਕ ਅਮਲਾ ਜ਼ਿਕਰ ਜ਼ਿਲ੍ਹਾ ਬਣਾਤਾ। ਮਲੇਰਕੋਟਲੇ ਸ਼ਹਿਰ ਦੇ ਨਾਲ ਪਿੰਡ ਵੀ ਪੈਂਦੇ ਆ ਜਿਹੜੇ ਉਸ ਹਲਕੇ 'ਚ ਪੈਂਦੇ ਆ। ਸਾਡੇ ਤਾਂ ਕੋਈ ਪਿੰਡ ਵੀ ਨਹੀਂ ਹੈਗਾ, ਸਾਡਾ ਤਾਂ ਨਰੋਲ ਸ਼ਹਿਰੀ ਹਲਕਾ, ਇੱਕ ਹਲਕਾ। ਜੇ ਪੰਜ ਸੱਤ ਸੌ ਹਜ਼ਾਰ ਕਰੋੜ ਰੁਪਈਆ ਮਲੇਰਕੋਟਲੇ ਲੱਗਦਾ ਲੱਗ ਸਕਦਾ, ਅਤੇ ਕੀ ਦੋ ਸੌ ਕਰੋੜ ਰੁਪਈਆ ਸਾਊਥ 'ਚ ਨਹੀਂ ਲੱਗ ਸਕਦਾ? ਇਹ ਦੱਸਣਾ ਕਿਹਨੇ ਆ? ਦੱਸਣਾ ਹੁੰਦਾ ਜਾ ਕੇ ਐਮ ਐਲ ਏ ਨੇ। ਐਮ ਐਲ ਏ ਦੀ ਡਿਊਟੀ ਬਣਦੀ ਆ ਵੀ ਉਹ ਜਾ ਕੇ ਸਰਕਾਰ ਨੂੰ ਦੱਸੇ ਵੀ ਸਾਨੂੰ ਆਹ ਚੀਜ਼ ਦੀ ਸਾਡੇ ਲੋਕਾਂ ਨੂੰ ਲੋੜ ਆ, ਅਸੀਂ ਤੰਗ ਆ।
ਪਰ ਉਹਨਾਂ ਦਾ ਕਹਿਣ ਦਾ ਅ, ਭਾਵ ਹੈ ਜੀ ਕਿਤੇ ਨਾ ਕਿਤੇ ਸਰਕਾਰ ਕਾਂਗਰਸ ਦੀ ਦੀ ਹੈ ਤੇ ਜਿਹੜੀ ਪਾਰਟੀ ਹੈ ਉਹ ਲੋਕ ਇਨਸਾਫ ਹੈ, ਇਸ ਕਰਕੇ ਥੋੜ੍ਹਾ ਵਿਤਕਰਾ ਕੀਤਾ ਜਾਂਦਾ ਪਾਰਟੀ ਦੇ ਨਾਲ, ਜਿਹੜੇ ਫੰਡ ਪ੍ਰੋਪਰ ਨਹੀਂ ਮਿਲਦੇ ਸਰਕਾਰ ਨਾ ਹੋਣ ਕਰਕੇ।
ਜਦੋਂ ਆਪਾਂ ਆਪਣੇ ਨਿੱਜੀ ਕੰਮਾਂ ਵਾਸਤੇ ਜਾਂਦੇ ਹਾਂ, ਉਦੋਂ ਸਰਕਾਰ ਚੰਗੀ ਹੋ ਜਾਂਦੀ ਆ। ਜਦੋਂ ਆਪਾਂ ਨਿੱਜੀ ਕੰਮਾਂ ਵਾਸਤੇ ਜਾਂਦੇ, ਉਹ ਯਾਰ ਉਹ ਤਾਂ ਸਾਰੇ ਦੁਨੀਆ ਨੂੰ ਪਤਾ, ਕਿਉਂਕਿ ਜੇ ਮੇਰੇ ਮੂੰਹੋਂ ਕਹੋਗੇ ਫਿਰ ਉਹ ਗੁੱਸਾ ਕਰ ਜਾ, ਉਹਨਾਂ ਦੇ ਸਮਰਥਕ ਗੁੱਸਾ ਕਰ ਜਾਂਦੇ ਆ।
ਨਿੱਜੀ ਕੰਮ ਕਿਹੜੇ ਦੱਸ ਸਕਦੇ ਹੋ ਜੀ?
ਮੈਂ ਇਹੀ ਬੇਨਤੀ ਕਰਦਾ ਯਾਰ, ਜਦੋਂ ਕੋਈ ਲੋਕੀ ਕਿਸੇ ਐਮ ਐਲ ਏ ਨੂੰ ਚੁਣ ਕੇ ਭੇਜਦੇ ਆ ਨਾ, ਉਹ ਇਹ ਨਹੀਂ ਸੋਚਦੇ ਵੀ ਸਰਕਾਰ ਕਿਹਦੀ ਆਉਣੀ ਹੈ। ਉਹਨਾਂ ਦਾ ਕੰਮ ਹੁੰਦਾ ਕਿ ਸਾਡਾ ਐਮ ਐਲ ਏ ਆ, ਵਧੀਆ ਫੇਸ ਆ, ਅਸੀਂ ਇਹਨੂੰ ਚੁਣ ਕੇ ਭੇਜਣਾ, ਇਹ ਕੰਮ ਕਰਾਊਗਾ। ਇਹ ਤਾਂ ਬੈਂਸ ਸਾਹਿਬ ਦੀ ਡਿਊਟੀ ਬਣਦੀ ਆ ਕਿ ਬੈਂਸ ਸਾਹਿਬ ਨੇ ਜਾ ਕੇ ਹਲਕੇ ਦੇ ਕਿੱਦਾਂ ਕੰਮ ਕਰਾਉਣੇ।
ਕਾਂਗਰਸ ਦੀ ਸਰਕਾਰ ਆ, ਕਾਂਗਰਸ ਦੇ ਨੁਮਾਇੰਦੇ ਵੀ ਉਰੇ ਨੇ, ਉਹਨਾਂ ਬਾਰੇ ਤੁਸੀਂ ਕਦੀ ਨਹੀਂ ਬੋਲੇ, ਇਕੱਲੇ ਬੈਂਸ ਸਾਹਿਬ ਬਾਰੇ ਬੋਲ ਰਹੇ ਹੋ, ਜਾਂ ਅਕਾਲੀ ਦਲ ਦੇ ਉਸ ਤੋਂ ਪਹਿਲਾਂ ਰਹੇ ਆ ਉਹਨਾਂ ਬਾਰੇ ਨਹੀਂ ਕਦੀ ਬੋਲੇ?
ਕਾਂਗਰਸ ਕਾਂਗਰਸ ਬਾਰੇ ਵੀ ਮੈਂ ਬੋਲਦਾ, ਪਰ ਮੇਰੀ ਕਹਿਣ ਦਾ ਭਾਵ ਆ ਹੁਣ ਕਾਂਗਰਸ ਦੀ, ਚਲੋ ਮੈਂ ਕਾਂਗਰਸ ਦੇ ਵੱਡੇ ਸੀਨੀਅਰ ਲੀਡਰ ਬਾਰੇ ਬੋਲ ਦਿੰਦਾ ਕਿ ਜਿਹੜੇ ਹੁਣ ਕੈਪਟਨ ਅਮਰਿੰਦਰ ਸਿੰਘ ਆ, ਜਿਨ੍ਹਾਂ ਨੇ ਸਾਢੇ ਚਾਰ ਸਾਲ ਪੰਜਾਬ ਦਾ ਬੇੜਾ ਗਰਕ ਕਰਕੇ ਭੱਠਾ ਬਹਾ ਕੇ ਪੰਜਾਬ ਦਾ
ਪਰ ਉਹ ਛੱਡ ਚੁੱਕੇ ਨੇ ਜੀ, ਉਹ ਰ- ਸਾਬਕਾ ਨੇ, ਮੌਜੂਦਾ ਜਿਹੜੇ ਨੇ ਸੀ ਐਮ ਚੰਨੀ ਨੇ।
ਉਹ ਉਜਾੜਿਆ ਤਾਂ ਉਹਨੇ ਆ ਨਾ, ਚੰਨੀ ਦੀ ਤਾਂ ਹੁਣ ਵਾਰੀ, ਚੰਨੀ ਨੂੰ ਤਾਂ ਹੁਣ ਲੋਕਾਂ ਦੇਖਾਂਗੇ। ਸਾਢੇ ਚਾਰ ਸਾਲ ਪੰਜਾਬ ਦਾ ਬੇੜਾ ਗਰਕ ਕਰਕੇ ਤੇਰੇ ਤੋਂ ਤੁਰਿਆ ਜਾਂਦਾ ਨੀਗਾ, ਔਰ ਤੂੰ ਜਾ ਕੇ ਅਮਿਤ ਸ਼ਾਹ ਨੂੰ ਔਰ ਜੇ ਉਹਨੂੰ ਨੱਡੇ ਨੂੰ ਔਰ ਉਹ ਡੋਵਾਲ ਨੂੰ ਮਿਲਦਾ ਫਿਰਦਾ ਹੈ, ਕਿਹੜੀ ਪਾਰਟੀ ਬਣਾਏਗਾ? ਅਸੀਂ
ਪਰ ਉਹਨਾਂ ਨੇ ਕਲੀਅਰ ਕਰਤਾ, ਮੈਂ ਨਾ ਬੀਜੇਪੀ 'ਚ ਜਾਊਂਗਾ ਨਾ ਮੈਂ ਕਾਂਗਰਸ 'ਚ ਰਹੂੰਗਾ।
ਉਹ ਯਾਰ ਜਿੱਥੇ ਮਰਜ਼ੀ ਜਾ, ਹੁਣ ਤੈਨੂੰ ਸੇਵਾ ਕਰਾਉਣ ਦੀ ਲੋੜ ਆ ਮੇਰਾ ਵੀਰ। ਘਰੇ ਬਹਿ, ਸਿਰ ਦੀ ਮਾਲਸ਼ ਮੂਲਸ਼ ਕਰਾ, ਆਪਦੇ ਜਵਾਕ ਦੇ ਪੋਤੇ ਦੋਹਤੀਆਂ 'ਚ ਖੇਡ, ਉਹਨਾਂ ਨੂੰ ਪਿਆਰ ਕਰ, ਉਹਨਾਂ ਨੂੰ ਕੋਈ ਦੱਸ। ਅੱਸੀ ਸਾਲ ਦੀ ਉਮਰ ਹੋ ਗਈ, ਮੇਰੀ ਬੇਨਤੀ ਹੈ ਸਰ, ਸਰਕਾਰੀ ਬੰਦੇ ਜੋਬ ਕਰਦੇ, ਕੋਈ ਅਠਵੰਜਾ ਸਾਲ 'ਤੇ ਰਿਟਾਇਰ ਹੁੰਦਾ, ਕੋਈ ਸੱਠ ਸਾਲ 'ਤੇ ਹੁੰਦਾ। ਉਹ ਯਾਰ ਇਹਨਾਂ ਨੇ ਕੋਈ ਇਹਨਾਂ ਨੇ ਕਿੰਨਾ ਕੁ ਲੁੱਟਣਾ ਪੰਜਾਬ ਨੂੰ, ਇਹਨਾਂ ਨੇ ਕਿੰਨਾ, ਮੈਨੂੰ ਦੁੱਖ ਤੇ ਅਫਸੋਸ ਆ, ਇੱਕ ਵਾਅਦਾ ਇਸ ਬੰਦੇ ਨੇ ਪੂਰਾ ਨਹੀਂ ਕੀਤਾ। ਕਾਂਗਰਸ ਨੇ ਕਰਕੇ ਇਹਨੂੰ ਪਾਰਟੀ ਚੋਂ ਕੱਢਿਆ ਕੱਢਿਆ ਹੀ ਹਿਸਾਬ ਲਾ ਲਓ ਘਰੇ ਬਾਤਾ, ਹਜੇ ਵੀ ਸ਼ਰਮ ਨਹੀਂ ਆਉਂਦੀ, ਹਜੇ ਵੀ ਢਿੱਡ ਨਹੀਂ ਭਰਿਆ, ਹਜੇ ਲੁੱਟ ਲੁੱਟ ਕੇ ਪੰਜਾਬ ਦੇ ਸਾਡੇ ਹੱਕ ਮਾਰ ਮਾਰ ਕੇ ਹਜੇ ਤਸੱਲੀ ਹੋਈ ਨਹੀਂ।
ਪਰ ਮੌਜੂਦਾ ਜਿਹੜੇ ਸੀਐਮ ਨੇ, ਜੇ ਆਪਾਂ ਉਹਨਾਂ ਦੀ ਗੱਲ ਕਰੀਏ, ਕਿਉਂਕਿ ਉਹ ਸਾਬਕਾ ਨੇ, ਉਹ ਪਾਰਟੀ ਯਾਰ ਉਹਨਾਂ ਅਲੱਗ ਮੈਟਰ ਹੈ, ਪਰ ਜਿਹੜੇ ਮੌਜੂਦਾ ਸੀਐਮ ਨੇ ਉਹਨਾਂ ਨੇ ਕਿਹਾ ਦੋ ਕਿਲੋ ਵਾਟ ਤੱਕ ਦੇ ਜਿਹੜੇ ਅ, ਬਿੱਲ ਨੇ ਲੋਕਾਂ ਦੇ ਮਾਫ ਕਰ ਦਿੱਤੇ ਜਾਣਗੇ, ਜਿਹੜੇ ਬਕਾਇਆ ਨੇ, ਔਰ ਜਿਨ੍ਹਾਂ ਦੇ ਮੀਟਰ ਉਤਰੇ ਹੋਏ ਨੇ ਉਹਨਾਂ ਨੂੰ ਵੀ ਬਿੱਲ ਦੇਣ ਦੀ ਲੋੜ ਨਹੀਂ। ਅੱਠ ਮਹੀਨੇ ਤੱਕ ਜਿਨ੍ਹਾਂ ਦਾ ਕਰਜ਼ਾ ਆ ਪੰਦਰਾਂ ਸੌ ਰੁਪਏ ਮਾਫ ਕੀਤਾ ਉਹਨਾਂ ਦਾ। ਹੋਰ ਵੀ ਸਕੀਮਾਂ ਜਿਹੜੀਆਂ ਨੇ ਦਲਿਤਾਂ ਵਾਸਤੇ ਕਰ ਰਹੇ ਨੇ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ ਜੀ, ਚੰਨੀ ਸਾਹਿਬ ਨੂੰ ਮੈਂ ਧੰਨਵਾਦ ਕਰਦਾ ਚੰਨੀ ਸਾਹਿਬ ਦਾ, ਕਿਉਂਕਿ ਉਹਨਾਂ ਨੇ ਦੋ ਸੌ ਯੂਨਿਟ ਦੋ ਕਿਲੋਵਾਟ 'ਤੇ ਜਿਹੜੇ ਬਿੱਲ ਮਾਫ ਕੀਤੇ, ਬਹੁਤ ਧੰਨਵਾਦ, ਕਿਉਂਕਿ ਬਹੁਤ ਲੋਕ ਸਾਡੇ ਜਿੱਥੇ ਮੈਂ ਰਹਿੰਦਾ।
ਇਲੈਕਸ਼ਨ ਤੋਂ ਬਾਅਦ ਦੋ ਸੌ ਯੂਨਿਟ ਵੀ ਤਿੰਨ ਸੌ ਯੂਨਿਟ ਮਾਫ ਕਰਨੇ ਜੀ।
ਉਹ ਤਾਂ ਚੱਲ ਬਾਅਦ ਦੀ ਗੱਲ ਆ, ਜਿਹੜੀ ਹੁਣ ਸਰਕਾਰ ਹੈਗੀ ਆ, ਜਿੰਨੀ ਹੋਰ ਨੂੰ ਰਿਲੈਕਸ ਲੋਕਾਂ ਨੂੰ ਦੇ ਸਕਦੇ ਆ, ਜਿੰਨੀ ਹੁਣ ਉਹ ਸਹੂਲਤ ਦੇ ਸਕਦੇ ਆ, ਬਹੁਤ ਧੰਨਵਾਦ ਉਹਨਾਂ ਦਾ। ਅਤੇ ਮੈਂ ਉਹਨਾਂ ਨੂੰ ਬੇਨਤੀ ਕਰੂੰਗਾ ਕਿ ਇਕੱਲੇ ਵਾਅਦੇ ਨਾ ਰਹਿ ਜਾਣ, ਇਕੱਲੀ ਇਹ ਘੋਸ਼ਣਾ ਨਾ ਰਹਿ ਜੇ, ਇਕੱਲਾ ਇਹ ਐਲਾਨ ਨਾ ਰਹਿ ਜੇ, ਇਹ ਕਰਕੇ ਦਿਖਾਓ। ਕਿਉਂਕਿ ਸਾਡੇ ਜਿੱਥੇ ਮੈਂ ਰਹਿੰਦਾ, ਮੇਰੀ ਕਲੋਨੀ ਔਰ ਆਸ-ਪਾਸ ਜਿਹੜਾ ਏਰੀਆ, ਪਤਾ ਨਹੀਂ ਕਿੰਨੇ ਲੋਕਾਂ ਦੇ ਬਿੱਲ ਖੜ੍ਹੇ ਵਿਚਾਰਿਆਂ ਤੋਂ ਭਰੇ ਨਹੀਂ ਜਾਂਦੇ, ਗਰੀਬ ਬੰਦੇ ਨੇ, ਔਰ ਲੋਕ ਇਹ ਬਿਜਲੀ ਵਾਲੇ ਰੋਜ਼ ਮੀਟਰ ਕੱਟਦੇ, ਰੋਜ਼ ਸਾਨੂੰ ਫੋਨ ਕਰਨੇ ਪੈਂਦੇ ਆ। ਅਤੇ ਮੈਂ ਚੰਨੀ ਸਾਹਿਬ ਨੂੰ ਬੇਨਤੀ ਕਰਦਾ ਕਿ ਚੰਨੀ ਸਾਹਿਬ, ਐਲਾਨ ਨਹੀਂ, ਲੋਕਾਂ ਦੀ ਇਹ ਹੱਕ ਉਹਨਾਂ ਦੀ ਜੇਬ 'ਚ ਪੈਣਾ ਚਾਹੀਦਾ ਔਰ ਲੋਕਾਂ ਨੂੰ ਜਿਹੜਾ ਜ਼ਿੰਦਗੀ ਦਾ ਜਿਹੜਾ ਜ਼ਿੰਦਗੀ ਜਿਉਣੀ ਔਖੀ ਹੋਈ ਆ, ਉਹ ਤੋਂ ਕੁਛ ਤਾਂ ਰਾਹਤ ਲੋਕਾਂ ਨੂੰ ਦਿਓ। ਬਾਕੀ ਚੰਨੀ ਸਾਹਿਬ ਹਜੇ ਤਿੰਨ ਦਿਨ ਹੋਏ ਬਣੇ ਨੂੰ, ਹਜੇ ਉਹਨਾਂ ਦਾ ਦੋ ਚਾਰ ਦਸ ਦਿਨ ਕੰਮ ਦੇਖਦੇ ਹਾਂ, ਫਿਰ ਉਹਦੇ ਸਟੇਟਮੈਂਟ ਦਿਆਂਗੇ। ਪਰ ਮੈਂ ਤੁਹਾਡੇ ਜ਼ਰੀਏ ਕੈਪਟਨ ਅਮਰਿੰਦਰ ਸਿੰਘ ਨੂੰ ਇੱਕ ਮੈਸੇਜ ਦੇਣਾ ਚਾਹੁੰਦਾ ਕਿ ਰੱਬ ਦਾ ਵਾਸਤਾ ਅਮਰਿੰਦਰ ਸਿੰਘ ਜੀ, ਕੈਪਟਨ ਸਾਹਿਬ, ਬੜੀ ਸੇਵਾ ਕਰ ਲਈ ਤੁਸੀਂ ਪੰਜਾਬ ਦੀ, ਇੰਨੀ ਕੁ ਸੇਵਾ ਕਰ ਲਈ ਆ ਕਿ ਤੁਹਾਡੀਆਂ ਸੱਤ ਅੱਠ ਪੀੜ੍ਹੀਆਂ ਹੁਣ ਕਦੇ ਭੁੱਖੀਆਂ ਨਹੀਂ ਮਰਨਗੀਆਂ। ਇਸ ਕਰਕੇ ਰੱਬ ਦਾ ਵਾਸਤਾ ਹੁਣ ਰਹਿਮ ਕਰੋ, ਉੱਥੇ ਬੈਠੋ, ਖੂਬੀ ਰਾਮ ਹੋਣਾ ਨੂੰ ਘਰੇ ਭੇਜੋ ਉਹਨਾਂ ਦੇ, ਅਤੇ ਆਪਦਾ ਆਰਾਮ ਨਾਲ ਆਪਦੇ ਪਰਿਵਾਰ 'ਚ ਬੈਠੋ, ਆਪਦਾ ਸੇਵਾ ਪਾਣੀ ਕਰਾਓ। ਆਪਣੀ ਅੱਸੀ ਸਾਲ ਉਮਰ ਹੋ ਗਈ ਆ, ਹੁਣ ਉੱਪਰ ਜਾਣ ਦਾ ਟਾਈਮ ਆ, ਹੁਣ ਸਰਕਾਰਾਂ ਬਣਾਉਣ ਦਾ ਟਾਈਮ ਨਹੀਂ ਹੈ।
ਇੱਕ ਅਹਿਮ ਸਵਾਲ ਕਰਨ ਲੱਗਿਆ ਜੀ ਤੁਹਾਡੇ ਨਾਲ। aam aadmi party ਕੇਜਰੀ ਸਾਹਿਬ ਅ, ਕੇਜਰੀਵਾਲ ਸਾਹਿਬ ਆਏ ਸੀ ਸੁਪਰੀਮੋ aam aadmi party ਦੇ, ਲੋਕਾਂ ਨੂੰ ਬਹੁਤ ਉਮੀਦਾਂ ਸੀਗੀਆਂ ਕਿ ਉਹ ਮੁੱਖ ਮੰਤਰੀ ਦੇ ਚਿਹਰੇ ਦੀ ਅਨਾਉਂਸਮੈਂਟ ਕਰਨਗੇ, ਪਰ ਉਹ ਫਿਲਹਾਲ ਨਹੀਂ ਕਰਕੇ ਗਏ। ਕੀ ਲੱਗਦਾ ਤੁਹਾਨੂੰ, ਕਿਉਂਕਿ ਸਿੱਧੂ ਸਾਹਿਬ ਨੇ ਵੀ ਅਸਤੀਫਾ ਦੇ ਦਿੱਤਾ ਹੋਇਆ ਕਾਂਗਰਸ ਤੋਂ, ਹੁਣ ਸਿੱਧੂ ਸਾਹਿਬ aam aadmi party ਜਾ ਕੇ ਸ਼ਾਮਿਲ ਹੋ ਸਕਦੇ ਨੇ? ਔਰ ਜੇ ਆਉਂਦੇ ਨੇ ਤਾਂ ਕੀ ਤੁਹਾਡੀ ਪਾਰਟੀ ਉਹਨਾਂ ਨੂੰ ਲਏਗੀ ਔਰ ਸੀਐਮ ਦਾ ਚਿਹਰਾ ਦੇਣਗੇ ਉਹਨਾਂ ਨੂੰ?
ਇਹ ਤਾਂ ਤੁਸੀਂ ਬਹੁਤ ਵੱਡੀ ਗੱਲ ਪੁੱਛੀ ਆ, ਇਹ ਮੇਰੇ ਜਾਣੀ ਕਿ ਸਮਝ ਤੋਂ ਬਾਹਰ ਆ। ਇਹਦਾ ਫੈਸਲਾ ਤਾਂ ਕੇਜਰੀਵਾਲ ਸਾਹਿਬ ਨੇ ਜਾਂ ਸਮੁੱਚੀ ਲੀਡਰਸ਼ਿਪ ਨੇ ਕਰਨਾ ਹੈ, ਮੈਂ ਉਹ 'ਚ ਕੁਛ ਨਹੀਂ ਕਹਿ ਸਕਦਾ। ਪਰ ਇਹ ਕਲੀਅਰ ਆ ਕਿ ਕੇਜਰੀਵਾਲ ਸਾਹਿਬ ਸਹੀ ਸਮੇਂ 'ਤੇ ਪੰਜਾਬ ਦਾ ਬੰਦਾ, ਪੰਜਾਬ ਦਾ ਸੀਐਮ ਜਿਹੜਾ ਹੋਊਗਾ, ਪੰਜਾਬ ਦੇ ਲੋਕਾਂ ਦੀ ਪਸੰਦ ਆ, ਉਹ ਉਹਦਾ ਐਲਾਨ ਕਰ ਦੇਣਗੇ। ਕੋਈ ਕਾਹਲੀ ਨਹੀਂ, ਹਜੇ ਦੂਜੀਆਂ ਪਾਰਟੀਆਂ ਨੇ ਕੀਤਾ।
ਪਰ ਦੂਜੇ ਪਾਸੇ ਭਗਵੰਤ ਮਾਨ ਦਾ ਵੀ ਅ, ਨਾਰਾਜ਼ਗੀ ਚੱਲ ਰਹੀ ਸੀ aam aadmi party ਦੇ ਨਾਲ।
ਨਹੀਂ ਨਹੀਂ, ਹੁਣ ਤਾਂ ਤੁਸੀਂ ਕੱਲ੍ਹ ਪਰਸੋਂ ਖੁਦ ਸਟੇਜ 'ਤੇ ਦੇਖਿਆ, ਪਹਿਲਾਂ ਮਾਨ ਸਾਹਿਬ ਬੋਲੇ ਆ, ਫਿਰ ਕੇਜਰੀਵਾਲ ਸਾਹਿਬ ਬੋਲੇ ਆ, ਕੋਈ ਇੱਦਾਂ ਦੀ ਨਾਰਾਜ਼ਗੀ ਨਹੀਂ। ਉਹ ਤਾਂ ਪੈ ਦੋਨਾਂ ਦਾ ਕੇਜਰੀਵਾਲ ਸਾਹਿਬ ਨੇ ਹੁਣ ਰਿਕਾਰਡ ਲੋਕਾਂ ਦੇ ਸਾਹਮਣੇ ਆਖਿਆ ਵੀ ਇਹ ਮਾਨ ਸਾਹਿਬ ਮੇਰੇ ਛੋਟੇ ਭਰਾ, ਉਹਨਾਂ ਨੇ ਇੰਨਾ ਕੰਮ ਕੀਤਾ, ਉਹਨਾਂ ਨੇ ਆਪਦਾ ਕੈਰੀਅਰ ਛੱਡਿਆ, ਲੱਖਾਂ ਰੁਪਈਆ ਪਰ ਮੰਥ ਜਿਹੜੇ ਕਮਾਉਂਦੇ ਸੀ ਉਹਨਾਂ ਨੇ ਉਹ ਛੱਡਿਆ, ਕਿਹਦੇ ਵਾਸਤੇ? ਆਮ ਲੋਕਾਂ ਵਾਸਤੇ। ਇਹ 'ਚ ਤਾਂ ਕੋਈ ਵਖਰੇਵੇਂ ਵਾਲੀ ਗੱਲ ਹੈ ਨਹੀਂ।
ਲੋਕਾਂ ਦਾ ਅ, ਭਰੋਸਾ ਲੱਗ ਰਿਹਾ aam aadmi party ਤੇ, ਇਹ ਨਾ ਹੋਵੇ ਸੱਤਾ ਵਿੱਚ ਆਉਣ ਤੋਂ ਬਾਅਦ aam aadmi party ਵੀ ਉਹਨਾਂ ਨੂੰ ਮਿੱਠੇ ਲੋਲੀਪੌਪ ਦੇ ਕੇ ਬਿਠਾ ਦੇਵੇ, ਵੀ ਜਿਹਦੇ ਨਾਲ ਸਿਰਫ ਵਾਅਦਿਆਂ ਦੇ ਕੰਮ ਹੀ ਅ, ਰਹਿਣ ਅਤੇ ਕੰਮ ਨਾ ਹੋਣ, ਕਿਉਂਕਿ ਲੋਕ ਜਿਹੜੇ ਨੇ ਐਤਕੀ ਕੰਮਕਾਰ ਵਾਲੀ ਸਰਕਾਰ ਨੂੰ ਚਾਹੁੰਦੇ ਨੇ, ਵਾਅਦੇ ਵਾਲੀ ਸਰਕਾਰ ਨਹੀਂ। ਵਾਅਦੇ ਤਾਂ ਸਾਰੇ ਹੀ ਕਰਦੇ ਨੇ। ਕਿਸ ਤਰੀਕੇ ਨਾਲ ਦੇਖਦੇ ਹੋ ਚੀਜ਼ ਨੂੰ?
ਤੁਸੀਂ ਦੇਖੋ ਕਿ ਜਿਹੜੇ ਬੰਦੇ ਆਮ ਆ ਔਰ ਆਮ ਬੰਦਿਆਂ ਦੀ ਪਾਰਟੀ aam aadmi party ਆ, ਉਹ ਯਾਰ ਉਹਨਾਂ ਨੂੰ ਠੱਗੀ ਦਾ ਤਰੀਕਾ ਹੀ ਨਹੀਂ ਆਉਂਦਾ। ਜਿਹੜੀਆਂ ਠੱਗੀਆਂ ਇਹਨਾਂ ਨੇ ਫਾਰਮ ਹਾਊਸ ਬਣਾਏ ਪੰਜ ਪੰਜ ਏਕੜ 'ਚ ਆ ਕੈਪਟਨ ਸਾਹਿਬ ਵਰਗਿਆਂ ਨੇ, ਅਤੇ ਉਹ ਤਾਂ ਠੱਗੀ ਦਾ ਤਰੀਕਾ ਹੀ ਨਹੀਂ ਪਤਾ ਇਹਨਾਂ ਨੇ। ਆਹ ਜਿਹੜੀ ਸਿਕਿਉਰਿਟੀ ਆ, ਹੁਣ ਉੱਦਣ ਚੰਨੀ ਸਾਹਿਬ ਨੇ ਖੁਦ ਦੱਸਿਆ ਕਿ ਇੱਕ ਹਜ਼ਾਰ ਬੰਦੇ, ਇੱਕ ਬੰਦੇ ਨੂੰ ਬਚਾਉਣ ਵਾਸਤੇ ਇੱਕ ਹਜ਼ਾਰ ਬੰਦਾ ਲਾਇਆ ਹੋਇਆ। ਇਸ ਤੋਂ ਮਾੜੀ ਕਿਸਮਤ ਕੀ ਹੋ ਸਕਦੀ ਹੈ? ਦੋ ਸੌ ਗੱਡੀਆਂ ਨੇ ਰੋਜ਼ ਤੇਲ ਫੂਕਣਾ, ਠੀਕ ਹੈ ਨਾ, ਆਪਦਾ ਐਸ਼ ਆਰਾਮ ਕਰਨਾ, ਇਹ ਗੱਲਾਂ ਜਿਹੜੀਆਂ ਨੇ, ਇਹ ਸਾਡੀ ਪਾਰਟੀ ਜਿੱਦਾਂ ਦਾ ਕੋਈ ਬੰਦਾ ਨਹੀਂ ਹੈਗਾ। ਇਸ ਕਰਕੇ ਸਧਾਰਨ ਬੰਦੇ ਨੇ ਸਾਰੇ। ਔਰ ਤੁਸੀਂ ਦੇਖੋਗੇ ਜਦੋਂ ਸਰਕਾਰ ਬਣੂਗੀ ਤਾਂ ਜਿਹੜਾ ਸੌ ਦਿਨ ਦਾ ਏਜੰਡਾ ਹੋਊਗਾ, ਜਿਹੜੀਆਂ ਚੀਜ਼ਾਂ ਕੇਜਰੀਵਾਲ ਸਾਹਿਬ ਕਹਿ ਰਹੇ ਆ, ਉਹ ਸਟਾਰਟਿੰਗ ਸੌ ਦਿਨਾਂ 'ਚ ਪੂਰੀਆਂ ਹੋ ਜਾਣਗੀਆਂ।
ਇੱਕ ਤੁਸੀਂ ਕਹਿ ਰਹੇ ਹੋ ਠੱਗੀ ਦਾ ਤਰੀਕਾ ਨਹੀਂ ਉਹਨਾਂ ਨੂੰ ਆਉਂਦਾ ਪਤਾ ਵੀ ਠੱਗੀ ਕਿਸ ਤਰੀਕੇ ਨਾਲ ਕਰਨੀ ਹੈ। aam aadmi party ਨੂੰ ਆਉਂਦਾ ਠੱਗੀ ਦਾ ਤਰੀਕਾ, ਕਿਸ ਤਰੀਕੇ ਠੱਗੀ ਮਾਰਨੀ?
ਨਹੀਂ, ਸਾ aam aadmi party ਨੂੰ ਠੱਗੀ ਦਾ ਕੋਈ ਤਰੀਕਾ
ਨਹੀਂ, ਤੁਸੀਂ ਕਹਿ ਰਹੇ ਹੋ ਨਾ ਵੀ ਉਹਨਾਂ ਨੂੰ ਤਰੀਕਾ ਨਹੀਂ ਆਉਂਦਾ, ਫਿਰ ਤਰੀਕਾ ਕਿਹਨੂੰ ਆਉਂਦਾ ਠੱਗੀ ਦਾ?
ਮੈਂ ਤਾਂ ਤਰੀਕਾ ਤਾਂ ਜਿਹੜੀ ਕਾਂਗਰਸ ਸਰਕਾਰ ਇਹਨਾਂ ਨੂੰ ਆਉਂਦੇ ਆ, ਲੁੱਟ ਖਸੁੱਟ ਅਰਬਾਂ ਖਰਬਾਂ ਰੁਪਈਆ ਲੁੱਟ ਲਿਆ punjab ਦਾ ਇਹਨਾਂ ਨੇ। ਮੈਂ ਤਾਂ ਕਹਿ ਰਿਹਾ ਵੀ ਸਾਡੀ ਪਾਰਟੀ 'ਚ ਕੋਈ ਬੰਦਾ ਹੈ ਹੀ ਨਹੀਂ ਕੋਈ ਠੱਗੀ ਠੋਰੀ ਵਾਲਾ, ਨਾ ਸਾਨੂੰ ਪਤਾ ਹੀ ਆ ਠੱਗੀ ਠੋਰੀ। ਅਸੀਂ ਤਾਂ ਆਮ ਬੰਦੇ ਆ, ਆਮ ਬੰਦਿਆਂ ਦੀ ਸਰਕਾਰ ਆ ਆਮ ਆਦਮੀ ਪਾ- aam aadmi party ਆਮ ਬੰਦਿਆਂ ਦੀ ਪਾਰਟੀ ਆ। ਇਹ ਤਾਂ ਜਿਹੜੇ ਸਰਮਾਏਦਾਰ ਆ, ਜਿਨ੍ਹਾਂ ਨੂੰ ਲੁੱਟ ਦਾ ਤਰੀਕਾ ਹੈ, ਰਾਜਨੀਤਿਕ ਲੋਕ ਅਤੇ ਬਿਊਰੋਕ੍ਰੇਸੀ ਦਾ ਸੁਮੇਲ ਆ, ਇਕੱਠੇ ਰਾਤ ਨੂੰ ਉਹ ਪੈਗ ਸ਼ੈਗ ਲਾਉਂਦੇ ਆ ਅਤੇ ਉਹ ਸਾਰਾ ਪਲਾਨਿੰਗ ਕਰਦੇ ਆ। ਲੋਕਾਂ ਤੋਂ ਕੀ ਲੈਣਾ ਉਹਨਾਂ ਨੇ? ਮੈਂ ਤਾਂ ਇਹ ਸਮਝ ਨਹੀਂ ਆਉਂਦੀ ਵੀ ਕਿੱਡੀ ਮਾੜੀ ਗੱਲ ਆ ਔਰ ਕਿਹੜੇ ਲੋਕ ਉਹਨੂੰ ਕਵਰ ਅਪ ਕਰਦੇ ਆ। ਜਿਹੜਾ ਕੈਪਟਨ ਸਾਹਿਬ ਤੁਰਿਆ ਜਾਂਦਾ ਨਹੀਂ। ਅੱਜ ਮੈਂ ਸਵੇਰੇ ਦੇਖ ਰਿਹਾ ਸੀ, ਉਹ ਜਦੋਂ ਏਅਰਪੋਰਟ ਤੋਂ ਗਏ ਨੇ, ਮੈਂ ਸੇਵਾ ਕਰਨੀ ਆ। ਯਾਰ ਤੁਸੀਂ ਕਿੰਨੀ ਸਾਡੀ ਤੁਸੀਂ ਥੋੜ੍ਹੀ ਸੇਵਾ ਕੀਤੀ ਹੈ, ਸਾਡਾ ਬੇੜਾ ਗਰਕ ਕਰਕੇ ਰੱਖਤਾ ਤੁਸੀਂ। ਸਾਡੀ ਤੁਸੀਂ ਐਜੂਕੇਸ਼ਨ ਖੋਹ ਲਈ, ਸਾਡੀਆਂ ਤੁਸੀਂ ਸਿਹਤ ਸਹੂਲਤਾਂ ਖੋਹ ਲਈਆਂ, ਸਾਡਾ ਤੁਸੀਂ ਇਨਵਾਇਰਮੈਂਟ ਖੋਹ ਲਿਆ, ਸਾਡੇ ਤੁਸੀਂ ਰੋਜ਼ਗਾਰ ਦੇ ਸਾਧਨ ਖੋਹ ਲਏ, ਹੋਰ ਤੁਸੀਂ ਸਾਡੀ ਕਿੰਨੀ ਕੁ ਸੇਵਾ ਕਰਨੀ? ਇਸ ਕਰਕੇ ਮੈਂ ਬੇਨਤੀ ਕਰਦਾ ਕੈਪਟਨ ਸਾਹਿਬ ਔਰ ਕੈਪਟਨ ਵਰਗੇ ਦੂਜੇ ਬੰਦਿਆਂ ਨੂੰ ਕਿ ਰੱਬ ਦਾ ਵਾਸਤਾ ਯਾਰ ਤਰਸ ਖਾਓ, ਆਪਦੇ ਜਵਾਕ ਜੱਲਿਆਂ 'ਚ ਖੁਸ਼ ਰਹੋ, ਵਾਧੂ ਲੁੱਟ ਲਿਆ ਤੁਸੀਂ। ਹੁਣ ਆਮ ਬੰਦੇ ਤੇ ਛੱਡ ਦਿਓ, ਹੁਣ ਪਰਮਾਤਮਾ ਕਿਰਪਾ ਕਰੂਗਾ। ਹੁਣ punjab ਦਾ ਆਮ ਸ਼ਹਿਰੀ, ਆਮ ਬੰਦਾ ਸੋਚੂਗਾ ਵੀ ਉਹ ਹੁਣ ਮੈਂ ਵੀ ਇਹ ਬੇਨਤੀ ਕਰਦਾ, ਮੈਂ punjab ਦੇ ਆਵਾਮ ਨੂੰ ਬੇਨਤੀ ਕਰਦਾ, ਹੁਣ ਆਪਦੀ ਕਿਸਮਤ ਦਾ ਫੈਸਲਾ ਤੁਸੀਂ ਖੁਦ ਕਰਨਾ। ਕੈਪਟਨ ਅਮਰਿੰਦਰ ਸਿੰਘ ਨੇ ਨਹੀਂ ਕਰਨਾ। ਕੈਪਟਨ ਨੇ ਜੋ ਸਾਢੇ ਚਾਰ ਸਾਲ ਕੀਤਾ ਸੀ ਉਹਦੀ ਸਜ਼ਾ ਉਹਨੂੰ ਮਿਲ ਗਈ, ਬਾਕੀ ਰਹਿੰਦੀ ਖੁੰਦੀ ਮਿਲੂਗੀ। ਇਸ ਕਰਕੇ ਮੈਂ ਬੇਨਤੀ ਹੈ, ਵਧੀਆ ਸਰਕਾਰ ਚੁਣੋ ਜਿਹੜੇ ਆਮ ਲੋਕਾਂ ਵਾਸਤੇ ਕੰਮ ਕਰੇ।
ਇੱਕ ਤੁਸੀਂ ਕਹਿ ਰਹੇ ਹੋ ਵੀ ਕਾਂਗਰਸ ਪਾਰਟੀ ਨੂੰ ਬੜਾ ਵਧੀਆ ਤਰੀਕਾ ਹੈ ਲੁੱਟਣ ਦਾ, ਠੱਗੀ ਠੋਰੀ ਮਾਰਨ ਦਾ, ਤੇ ਕੁਝ ਲੋਕ ਜਿਹੜੇ ਤੁਹਾਡੀ ਪਾਰਟੀ ਵਿੱਚ ਵੀ ਜੁੜੇ ਨੇ, ਜਿਵੇਂ ਕੁਲਵੰਤ ਸਿੰਘ ਸਿੱਧੂ ਲਾ ਲਈਏ, ਐਮ ਐਲ ਏ ਨੇ, ਕਾਂਗਰਸ ਛੱਡ ਕੇ ਆਏ ਨੇ। ਫਿਰ ਜੇ ਠੱਗੀ ਠੋਰੀ ਵਾਲੇ ਬੰਦੇ ਕਾਂਗਰਸ ਨੇ, ਤੁਸੀਂ ਉਹਨਾਂ ਨੂੰ ਆਪਣੀ ਪਾਰਟੀ ਵਿੱਚ ਕਿਉਂ ਔਰ ਅਹਿਮ ਜਿਹੜਾ ਰੋਲ ਦੇ ਰਹੇ ਹੋ, ਐਮ ਐਲ ਏ ਟਿਕਟ ਦੇ ਰਹੇ ਹੋ, ਕਿਉਂ ਦੇ ਰਹੇ ਹੋ ਇਸ ਨੂੰ?
ਜਿੱਥੇ ਤੱਕ ਮੈਨੂੰ ਪਤਾ ਹੈ ਵੀ ਕੁਲਵੰਤ ਸਿੰਘ ਸਿੱਧੂ, ਚਲੋ ਮੇਰੇ ਚੰਗੇ ਸੱਜਣ ਵੀ ਨੇ ਉਹ, ਨਾ ਤਾਂ ਉਹ ਕੋਈ ਚੇਅਰਮੈਨ ਸੀਗੇ, ਨਾ ਕੋਈ ਕੌਂਸਲਰ ਸੀਗੇ, ਨਾ ਕਿਸੇ ਇੰਪਰੂਵਮੈਂਟ ਟਰਸਟ ਦੇ ਮੈਂਬਰ ਸੀਗੇ।
ਮੈਂ ਅਹੁਦੇ ਦੀ ਗੱਲ ਨਹੀਂ ਕੀਤੀ ਵੀ ਅਹੁਦੇ ਵਾਲਿਆਂ ਨੂੰ ਹੀ, ਤੁਸੀਂ ਇਹ ਨਹੀਂ ਕਿਹਾ ਸੀਗਾ ਵੀ ਅਹੁਦੇ ਵਾਲਿਆਂ ਨੂੰ ਹੀ ਠੱਗੀ ਮਾਰਨੀ ਆਉਂਦੀ, ਤੁਸੀਂ ਕਿਹਾ ਕਾਂਗਰਸ ਪਾਰਟੀ ਵਾਲਿਆਂ ਨੂੰ, ਮੈਂ ਤਾਂ ਕਹਿ ਰਿਹਾ।
ਮੇਰੀ ਮੇਰੀ ਬੇਨਤੀ ਇਹ ਆ ਕਿ ਕੋਈ ਬੰਦਾ ਸੰਵਿਧਾਨਿਕ ਅਹੁਦੇ 'ਤੇ ਬੈਠੂਗਾ ਜਿੱਥੇ ਉਹਦਾ ਪੈਨ ਕਲਮ ਚੱਲੂਗੀ, ਠੱਗੀ ਮਾਰੂ ਨਾ। ਅਤੇ ਸਿੱਧੂ ਸਾਹਿਬ ਤਾਂ ਮੈਨੂੰ ਲੱਗਦਾ ਨਹੀਂ ਉਹਨਾਂ ਘਰ ਘਰ ਫੂਕ ਕੇ ਤਮਾਸ਼ਾ ਦੇਖਿਆ, ਕਈ ਸਾਲਾਂ ਤੋਂ ਸੇਵਾ ਕੀਤੀ ਕਾਂਗਰਸ ਦੀ ਅਤੇ ਕੁਛ ਵੀ ਨਹੀਂ ਲਿਆ ਕਦੇ, ਜਿੰਨਾ ਕੁ ਮੈਨੂੰ ਆਈਡੀਆ। ਪਾਰਟੀ ਸਾਰਾ ਕੁਛ ਸਾਡੀ ਦੇਖਦੀ ਆ। ਸੰਵਿਧਾਨਿਕ ਉਹਦਾ ਇਹ ਹੁੰਦਾ, ਕੋਈ ਐਮ ਐਲ ਏ ਬਣ ਗਿਆ, ਕੋਈ ਮੰਤਰੀ ਬਣ ਗਿਆ, ਕੋਈ ਐਮ ਪੀ ਬਣ ਗਿਆ, ਕੋਈ ਕੌਂਸਲਰ ਬਣ ਗਿਆ, ਕੋਈ ਮੇਅਰ ਡਿਪਟੀ ਮੇਅਰ ਬਣ ਗਿਆ ਅਤੇ ਫਿਰ ਉਹਨੇ ਕੁਛ ਨਹੀਂ ਕੀਤਾ ਔਰ ਆਪਦਾ ਢਿੱਡ ਭਰਿਆ ਉਹ ਆ। ਇਸ ਕਰਕੇ ਉਹਨੂੰ ਤਾਂ ਇੱਦਾਂ ਦੀ ਕੋਈ ਪੋਸਟ ਸੀ ਨਹੀਂ ਵਿਚਾਰੇ ਕੋਲੇ।
ਚਲੋ ਇੱਕ ਲਾਸਟ ਸਵਾਲ ਕਰਦੇ ਹਾਂ ਜੀ ਤੁਹਾਡੇ ਨਾਲ ਕਿ ਲੋਕ ਕਹਿੰਦੇ ਨੇ, ਅ, ਜਿਹੜੀ ਪਾਰਟੀਆਂ ਵਾਲੇ ਵੀ ਨੇ, ਜਿਹੜੇ ਪਾਰਟੀਆਂ ਨਾਲ ਜੁੜੇ ਨੇ, ਅ, ਲ- ਰੱਖਦੇ ਨੇ ਸੰਬੰਧ ਰੱਖਦੇ ਪਾਰਟੀਆਂ ਨਾਲ, ਉਹ ਵੀ ਕਹਿੰਦੇ ਨੇ ਔਰ ਬਾਕੀ ਲੋਕ ਵੀ ਕਹਿੰਦੇ ਨੇ ਕਿ ਅ, ਕੇਜਰੀਵਾਲ ਸਾਹਿਬ ਬਾਹਰੋਂ ਦਿੱਲੀ ਤੋਂ ਆਏ ਨੇ, ਉਹਨਾਂ ਨੂੰ ਪੰਜਾਬ ਬਾਰੇ, ਪੰਜਾਬ ਦੇ ਭਵਿੱਖ ਬਾਰੇ ਨਹੀਂ ਪਤਾ ਜਾਂ ਪੰਜਾਬ ਦੇ ਅ, ਅ, ਪਿਛੋਕੜ ਬਾਰੇ ਨਹੀਂ ਪਤਾ, ਤੇ ਉਹ ਕੀ ਸਰਕਾਰ ਚਲਾਉਣਗੇ ਤੇ ਸਰਕਾਰ ਦਾ ਕੀ ਜਿਹੜਾ ਆ ਲੋਕਾਂ ਨੂੰ ਸਹੂਲਤਾਂ ਦੇਣਗੇ? ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਉਹ ਘੱਟੋ ਘੱਟ ਇੰਡੀਆ ਦੇ ਜੰਮਪਲ ਤਾਂ ਹੈਗੇ ਆ। ਜੇ ਕਾਂਗਰਸ ਇਹ ਗੱਲ ਕਹਿੰਦੀ ਆ ਤੇ ਸਤਿਕਾਰਯੋਗ ਮਾਨਯੋਗ ਬੀਬੀ ਸੋਨੀਆ ਗਾਂਧੀ, ਉਹ ਤਾਂ ਜੰਮਪਲ ਇਟਲੀ ਦੀ ਆ। ਕੇਜਰੀਵਾਲ ਸਾਹਿਬ ਤਾਂ ਇੰਡੀਆ ਦਾ, ਹਰਿਆਣੇ ਦਾ ਜੰਮਪਲ ਆ, ਸਾਡੇ ਗੁਆਂਢ ਚੋਂ ਜੰਮਿਆ। ਦੂਜੀ ਗੱਲ ਆ, ਉਹ ਤਾਂ ਪਾਲਿਸੀ ਲਾਗੂ ਕਰਨੀ ਆ। ਪੰਜਾਬ ਦਾ ਸੀ ਐਮ ਤਾਂ ਪੰਜਾਬ ਦੇ ਬੰਦੇ ਨੇ ਬਣਨਾ ਨਾ, ਜਿਹੜਾ ਪੰਜਾਬ ਦਾ ਜੰਮਿਆ ਹੋਇਆ। ਪੰਜਾਬ ਦੇ ਲੋਕਾਂ ਨੇ ਸਰਕਾਰ ਚਲਾਉਣੀ ਆ, ਦਿੱਲੀਓਂ ਸਰਕਾਰ ਚੱਲਣੀ ਨਹੀਂ। ਉਹ ਤਾਂ ਪਾਲਿਸੀ ਆ ਕਿ ਤੁਸੀਂ ਉਹ ਤੋਂ ਸਿੱਖਿਆ ਲੈ ਕੇ ਕਿ ਉਹਨਾਂ ਨੇ ਦਿੱਲੀ 'ਚ ਕਿੱਦਾਂ ਦੇ ਸੁਧਾਰ ਕੀਤੇ, ਕਿੱਦਾਂ ਕਿੱਦਾਂ ਉਹਨਾਂ ਨੇ ਪੈਸੇ ਬਚਾਏ, ਕਿੱਦਾਂ ਕਿੱਦਾਂ ਉਹਨਾਂ ਨੇ ਪੈਸੇ ਦਾ ਜਿਹੜਾ ਡਿਸਟਰੀਬਿਊਟ ਕੀਤਾ, ਉਹ ਸਿੱਖਿਆ ਲੈਣੀ ਆ। ਸਰ
ਪਾਲਿਸੀ ਕਹਿਣ ਦਾ ਮਤਲਬ ਆ ਅਸੀਂ ਕਹਿ ਲੈਣੇ, ਇਹ ਜੇ ਕੱਲ੍ਹ ਨੂੰ ਕੋਈ ਫੈਸਲਾ ਪੰਜਾਬ ਦਾ ਕਰਨਾ ਪੈਂਦਾ, ਕੋਈ ਅਹਿਮ ਫੈਸਲਾ, ਤੇ ਉਹ ਕੇਜਰੀਵਾਲ ਸਾਹਿਬ ਦੇ ਵੀ ਹੱਥ 'ਚ ਹੋਏਗਾ ਜੀ, ਉਹ ਹੀ ਕਰਨਗੇ ਫੈਸਲਾ, ਮਤਲਬ ਪਿੱਛੇ ਉਹ ਬਹਿ ਕੇ ਉਹ ਡੋਰ ਚਲਾਉਣਗੇ ਜੀ?
ਫੈਸਲਾ ਤਾਂ ਪੰਜਾਬ ਦੀ ਕੈਬਨਿਟ ਕਰੂਗੀ, ਫੈਸਲਾ ਪੰਜਾਬ ਦੇ ਐਮ ਐਲ ਏ ਕਰਨਗੇ। ਕਿ ਕੇਜਰੀਵਾਲ ਸਾਹਿਬ ਤਾਂ ਐਡਵਾਈਸ ਦੇ ਸਕਦੇ ਆ, ਔਰ ਮੇਰੇ ਹਿਸਾਬ ਨਾਲ ਜਿਹੜਾ ਕੋਈ ਚੰਗੀ ਸਲਾਹ ਦਿੰਦਾ ਤਾਂ ਲੈਣੀ ਚਾਹੀਦੀ ਹੈ, ਇਹ 'ਚ ਕੋਈ ਗਲਤ ਵੀ ਕੀ ਹੈਗਾ?
ਬੈਂਸ ਸਾਹਿਬ ਨਾਲ ਮੈਂ ਫੇਰ ਇੱਕ ਵਾਰੀ ਗ- ਗੱਲ ਕਰਾਂਗਾ, ਇੱਕ ਅਖੀਰ ਕੁਐਸਚਨ ਕਰਾਂਗਾ। ਬੈਂਸ ਸਾਹਿਬ ਨਾਲ ਕੋਈ ਅ, ਦੁਸ਼ਮਣੀ ਜਾਂ ਜੇ ਹੁਣ ਬੈਂਸ ਸਾਹਿਬ ਨਾਲ ਤੁਸੀਂ ਅ, ਜਿਵੇਂ ਵਿਰੋਧ ਕਰਦੇ ਹੋ ਉਹਨਾਂ ਦਾ ਥਾਂ ਥਾਂ ਦੇ ਉੱਤੇ, ਹੁਣ ਕੀ ਅ, ਹੈ ਕੋਈ ਨਵਾਂ ਮੁੱਦਾ ਜਿਹੜਾ ਉਹਨਾਂ ਨਾਲ ਅ, ਕੱਢਣਾ ਚਾਹੋਗੇ?
ਦੇਖੋ, ਬੈਂਸ ਸਾਹਿਬ ਤਾਂ ਉਹ ਤਾਂ ਚਲੋ ਕੇਸ ਵਾਲਾ ਜਿਹੜਾ ਮਸਲਾ ਉਹ ਤਾਂ ਕੋਰਟ ਦੇ ਵਿੱਚ ਜੁਡੀਸ਼ੀਅਲ 'ਚ ਆ, ਮੈਂ ਉੱਥੇ ਕੋਈ ਨਹੀਂ ਕਮੈਂਟ ਕਰ ਸਕਦਾ ਕਿਉਂਕਿ ਉਹ ਤਾਂ ਕੋਰਟ ਨੇ ਦੇਖਣਾ ਕਿ ਕੀ ਕਰਨਾ, ਅਤੇ ਪੁਲਿਸ ਐਸ I T ਬਣੀ ਹੋਈ ਆ, ਕਿਉਂਕਿ ਐਸ I T ਵਾਲੇ ਪੜ੍ਹੇ ਲਿਖੇ ਅਫਸਰ ਮੇਰੇ ਤੋਂ ਜ਼ਿਆਦਾ ਸਿਆਣੇ ਆ, ਮੈਂ ਉਹਨਾਂ ਤੋਂ ਸਿਆਣਾ ਨਹੀਂ। ਪਰ ਮੈਂ ਬੈਂਸ ਸਾਹਿਬ ਨੂੰ ਇੱਕ ਬੇਨਤੀ ਜ਼ਰੂਰ ਕਰੂੰਗਾ, ਮੈਂ ਸਤ ਨਿੱਜੀ ਤੌਰ 'ਤੇ ਮੈਂ ਉਹਨਾਂ ਦਾ ਸਤਿਕਾਰ ਕਰਦਾ, ਕੋਈ ਮੇਰੀ ਜਾਤੀ ਰੰਜਿਸ਼ ਨਹੀਂ ਹੈ। ਮੈਂ ਬੈਂਸ ਸਾਹਿਬ ਨੂੰ ਇਹੀ ਬੇਨਤੀ ਕਰਦਾ, ਬੈਂਸ ਸਾਹਿਬ ਤੁਹਾਨੂੰ ਪਰਮਾਤਮਾ ਨੇ ਕਿੱਡੀ ਵੱਡੀ ਤਾਕਤ ਦਿੱਤੀ, ਲੋਕਾਂ ਨੇ ਤੁਹਾਡਾ ਕਿੰਨਾ ਸਾਥ ਦਿੱਤਾ, ਅਤੇ ਜੇ ਇਹੀ ਤਾਕਤ ਆਪਾਂ ਲੋਕਾਂ ਦੇ ਭਲੇ ਵਾਸਤੇ ਵਰਤਦੇ ਤਾਂ ਕੀ ਮੇਰੇ ਵਰਗੇ ਬੰਦੇ ਨੂੰ ਲੋੜ ਹੀ ਨਹੀਂ ਸੀ ਉੱਠਣ ਦੀ। ਮੈਨੂੰ ਕਮੀਆਂ ਦਿਸੀਆਂ ਤਾਂ ਮੈਂ ਉੱਠਿਆ ਨਾ। ਅੱਜ ਤੁਸੀਂ ਮੇਰੇ ਨਾਲ ਗੱਡੀ 'ਚ ਬਹਿ ਕੇ ਚੱਲੋ, ਬੁਰਾ ਹਾਲ ਆ ਸਾਰੇ ਹਲਕੇ ਦਾ ਯਾਰ। ਲੋਕੀ ਮੌਸਮੀ ਬਿਮਾਰੀਆਂ ਨਾਲ ਮਰ ਰਹੇ ਆ, ਦੁਨੀਆ ਭਰ ਦੇ ਗੰਦਗੀ ਖਿਲਰੀ ਸੜਕਾਂ 'ਤੇ, ਸੀਵਰੇਜ ਸਾਰੇ ਓਵਰਫਲੋ ਆ, ਸੜਕਾਂ ਟੁੱਟੀਆਂ ਹੋਈਆਂ, ਰੋਜ਼ਗਾਰ ਕਿਸੇ ਕੋਲ ਹੈ ਨਹੀਂ, ਬਿਜਲੀ ਦੇ ਬਿੱਲ ਲੋਕਾਂ ਨੂੰ ਭਰਨੇ ਔਖੇ ਹੋਏ ਆ, ਸਕੂਲਾਂ ਦੀਆਂ ਫੀਸਾਂ ਲੋਕੀ ਇੱਕ ਸੌ ਪੰਜ ਸਕੂਲ ਚੱਲਦੇ ਆ ਪ੍ਰਾਈਵੇਟ। ਅੱਜ ਤੁਹਾਡੀ ਜਾਣਕਾਰੀ ਅਸੀਂ ਦੱਸਦੇ ਹਾਂ, ਬੈਂਸ ਸਾਹਿਬ ਨੂੰ ਦੱਸਦੇ ਹਾਂ, ਈਸ਼ਰ ਨਗਰ ਤੋਂ ਲੈ ਕੇ ਸ਼ੇਰਪੁਰ ਕਲਾਂ ਤੱਕ ਇੱਕ ਸੌ ਪੰਜ ਪ੍ਰਾਈਵੇਟ ਸਕੂਲ ਚੱਲਦਾ ਹੈ। ਜੇ ਇੱਕ ਸੌ ਪੰਜ ਪ੍ਰਾਈਵੇਟ ਸਕੂਲ ਵਧੀਆ ਚੱਲ ਸਕਦੇ, ਪ੍ਰਾਈਵੇਟ ਕਾਮਯਾਬ ਆ, ਅਤੇ ਦਸ ਸਰਕਾਰੀ ਸਕੂਲ ਨਹੀਂ ਸੀ ਚੱਲ ਸਕਦੇ? ਸਾਡੇ ਇੱਥੇ ਪੰਦਰਾਂ ਹਜ਼ਾਰ ਦੀ ਆਬਾਦੀ ਹੈ, ਪੰਜ ਹਜ਼ਾਰ ਵੋਟ ਆ। ਮੈਨੂੰ ਦੱਸੋ ਬੈਂਸ ਸਾਹਿਬ ਨੇ ਕਿਹੜਾ ਇੱਥੇ ਸੈਕੰਡਰੀ ਸਕੂਲ ਬਣਾਇਆ? ਇੱਕ ਪ੍ਰਾਇਮਰੀ ਸਕੂਲ ਆ, ਮੈਨੂੰ ਯਾਦ ਨਹੀਂ ਗਾ ਵੀ ਸਾਡੇ ਮੁਹੱਲੇ ਦਾ ਕੋਈ ਬੱਚਾ ਪੜ੍ਹਨ ਜਾਂਦਾ। ਮੈਂ ਪਿਛਲੇ ਦਸ ਸਾਲ ਤੋਂ ਤੁਸੀਂ ਇਹੀ ਲਾ ਲਓ ਨਾ, ਮੈਂ ਪਿਛਲੇ ਵੀਹ ਬਾਈ ਬਾਈ ਸਾਲ ਤੋਂ ਇਸ ਮੁਹੱਲੇ 'ਚ ਰਹਿ ਰਿਹਾ ਕਿ ਪੰਦਰਾਂ ਹਜ਼ਾਰ ਦੀ ਆਬਾਦੀ ਆ, Ishar Nagar A B C D and Begoana, ਮਹੱਲੇ, ਸਾਡੇ ਮਹੱਲੇ ਦੀ ਪੰਦਰਾਂ ਹਜ਼ਾਰ ਦੀ ਆਬਾਦੀ ਹੈ, ਪੰਜ ਹਜ਼ਾਰ ਲਗਭਗ ਵੋਟ ਆ। ਅਤੇ ਮੈਨੂੰ ਬੈਂਸ ਸਾਹਿਬ ਦੱਸਣ ਵੀ ਉਹਨਾਂ ਨੇ ਕਿਹੜਾ ਇੱਥੇ ਮਿਡਲ ਸਕੂਲ ਬਣਾਇਆ ਕਿ ਸੈਕੰਡਰੀ ਸਕੂਲ ਬਣਾਇਆ? ਕਿ ਸਾਨੂੰ ਸੈਕੰਡਰੀ ਸਕੂਲ ਦੀ ਲੋੜ ਹੈ ਸੀ ਕਿ ਨਹੀਂ ਸੀ, ਦੱਸੋ ਮੈਨੂੰ। ਇਸ ਕਰਕੇ ਇੱਥੇ ਕੀ ਕੀਤਾ ਹੈਗਾ, ਸਰਕਾਰੀ ਸਕੂਲ ਮਾਰ ਕੇ ਪ੍ਰਾਈਵੇਟ ਕਾਮਯਾਬ ਕੀਤੇ ਗਏ ਕਿਉਂਕਿ ਉਹਨਾਂ ਤੋਂ ਫੰਡ ਲੈਣੇ ਆ। ਸਰਕਾਰੀ ਬੱਸਾਂ ਮਾਰ ਕੇ ਪ੍ਰਾਈਵੇਟ ਕਾਮਯਾਬ ਕੀਤੀਆਂ ਗਈਆਂ ਕਿਉਂਕਿ ਉਹਨਾਂ ਤੋਂ ਫੰਡ ਲੈਣੇ ਆ। ਸਰਕਾਰੀ ਹੋਸਪਿਟਲ ਮਾਰੇ ਇਹਨਾਂ ਲੀਡਰਾਂ ਨੇ ਅਤੇ ਪ੍ਰਾਈਵੇਟ ਹੋਸਪਿਟਲ ਕਾਮਯਾਬ ਕੀਤੇ ਕਿਉਂਕਿ ਉਹਨਾਂ ਤੋਂ ਫੰਡ ਲੈਣੇ ਆ। ਇਸ ਕਰਕੇ ਜਿੱਦਣ aam aadmi party ਦੀ ਸਰਕਾਰ ਆ ਗਈ, ਇਹ ਸਾਰੀ ਚੀਜ਼ਾਂ ਖਤਮ ਹੋ ਜਾਣੀਆਂ।
ਤੁਹਾਡਾ ਕੀ, ਚਲੋ ਇੱਕ ਅ, ਅ, ਫਿਰ ਕੁਐਸਚਨ ਕਰਾਂਗਾ, ਤੁਹਾਡਾ ਜਾਂ ਤੁਹਾਡੀ ਪਾਰਟੀ ਦਾ, ਜਿਵੇਂ ਤੁਹਾਨੂੰ ਟਿਕਟ ਮਿਲਦੀ ਹੈ ਤੇ ਤੁਹਾਡਾ ਨਹੀਂ ਮਿਲਦੀ, ਜਾਂ ਤੁਸੀਂ ਕਹਿ ਰਹੇ ਹੋ ਕੋਈ ਹੋਰ ਪਾਰਟੀ ਚੋਂ ਆਏਗਾ ਉਹਨਾਂ ਸਮਰਥਨ ਕਰੋਗੇ, ਤਾਂ ਕੀ ਮੁੱਦਾ ਰਹੇਗਾ ਜਿਹੜਾ ਇਸ ਏਰੀਏ ਦੇ ਜਿਹੜੇ ਲੋਕ ਨੇ ਅੱਕੇ ਹੋਏ ਨੇ ਜਾਂ ਉਹਨਾਂ ਨੂੰ ਸਹੂਲਤਾਂ ਵਾਸਤੇ ਜਾਂ ਏਰੀਏ ਦੀ ਡਿਵੈਲਪਮੈਂਟ ਵਾਸਤੇ ਕਿਹੜਾ ਮੇਨ ਮੁੱਦਾ ਜਿਹੜਾ ਤੁਹਾਡਾ ਰਹੇਗਾ ਇੱਧਰਲੇ ਪਾਸੇ?
ਮੇਨ ਮੁੱਦਾ ਸਾਡਾ ਜਿਹੜਾ ਬ੍ਰਦਰ, ਸਭ ਤੋਂ ਜਿਹੜਾ ਮੇਨ ਮੁੱਦਾ, ਇੱਕ ਤਾਂ ਐਜੂਕੇਸ਼ਨ ਆ, ਸਿਹਤ ਆ, ਉਸ ਤੋਂ ਇਲਾਵਾ ਜਿਹੜੀ ਬੇਰੁਜ਼ਗਾਰੀ ਹੈ। ਬੇਰੁਜ਼ਗਾਰੀ ਸਾਡੇ ਹਲਕੇ 'ਚ ਇੰਨੀ ਆ, ਤੁਸੀਂ ਦੇਖੋਗੇ ਸਾਡੇ ਹਲਕੇ 'ਚ ਬਹੁਤ ਜ਼ਿਆਦੀਆਂ ਲੁੱਟ ਖਸੁੱਟ ਦੀਆਂ ਘਟਨਾਵਾਂ ਹੁੰਦੀਆਂ, ਕਤਲ ਵੀ ਹੁੰਦੇ ਆ, ਲੁੱਟਾਂ ਖੋਹਾਂ ਹੁੰਦੀਆਂ, ਕੁੱਟਮਾਰ ਹੁੰਦੀ ਹੈ। ਕਿਉਂ ਹੁੰਦੀ ਆ? ਕਿਉਂਕਿ ਸਾਡੇ ਬਹੁਤ ਵੱਡੀ ਗਿਣਤੀ 'ਚ ਜਿਹੜੇ ਸਾਡੇ ਜਿਹੜੇ ਨੌਜਵਾਨ ਆ, ਸਾਡੀ ਅਠਾਰਾਂ ਵੀਹ ਸਾਲ ਦੀ ਲੈ ਕੇ ਤੀਹ ਪੈਂਤੀ ਸਾਲ ਤੱਕ ਦੀ ਜਿਹੜੀ ਪਨੀਰੀ ਆ, ਵਿਹਲੀ ਆ, ਉਹ ਲੜਦੇ ਵਿਚਾਰੇ। ਅਤੇ ਜੇ ਉਹਨਾਂ ਨੂੰ ਆਪਾਂ ਰੋਜ਼ਗਾਰ ਦੇ ਦਈਏ, ਜੇ ਕੋਈ ਪ੍ਰਾਈਵੇਟ ਰੋਜ਼ਗਾਰ ਢੰਗ ਦਾ ਦੇ ਦਈਏ, ਤਾਂ ਮੈਨੂੰ ਲੱਗਦਾ ਵੀ ਜਦੋਂ ਜਿਹੜਾ ਬੰਦਾ ਸਵੇ ਸਵੇਰ ਤੋਂ ਲੈ ਕੇ ਸ਼ਾਮ ਤੱਕ ਕੰਮ ਕਰਦਾ, ਉਹਨੂੰ ਲੜਨ ਦਾ ਟਾਈਮ ਨਹੀਂ ਮਿਲਦਾ।
ਪ੍ਰਾਈਵੇਟ ਰੋਜ਼ਗਾਰ ਕਿਸ ਤਰੀਕੇ ਨਾਲ ਦਵੋਗੇ? ਕੋਈ ਫੈਕਟਰੀ ਵਿੱਚ ਲਾਉਂਗੇ ਜਾਂ ਕੀ ਅ, ਖਾਸ ਕੋਈ ਸੋਚਿਆ ਜੀ?
ਉਸ ਗੱਲ ਦਾ ਤੁਹਾਨੂੰ ਮੈਂ ਜਵਾਬ ਦੇ ਦਿੰਦਾ ਕਿ ਜੇ ਆਪਾਂ ਵੈਸੇ ਕੋਈ ਬੰਦਾ ਫੈਕਟਰੀ ਲੱਗਦਾ, ਦਸ ਬਾਰਾਂ ਹਜ਼ਾਰ ਉਹਨੂੰ ਐਜ ਏ ਲੇਬਰ ਮਿਲਦਾ, ਅਤੇ ਜੇ ਉਹਦੇ ਵਾਸਤੇ ਕੋਈ ਇੰਸਟੀਟਿਊਟ ਇੱਥੇ ਖੋਲ੍ਹ ਦਈਏ, ਕੋਈ ਟੈਕਨੀਕਲ ਇੰਸਟੀਟਿਊਟ ਲੈ ਆਵਾਂ ਮੈਂ, ਕਿ ਜਿਸ ਤਰ੍ਹਾਂ ਤੁਸੀਂ ਦੇਖਦੇ ਹੋਵੋਗੇ ਐਗਜੀਬਿਸ਼ਨਾਂ ਲੱਗਦੀਆਂ, ਜਦੋਂ ਵੱਡੀਆਂ ਕੋਈ ਕੰਪਨੀਆਂ ਕਰਦੀਆਂ, ਐਕਸਪੋ ਚੱਲਦੇ ਆ, ਅਤੇ ਉਹ ਆਪਣੀ ਮਸ਼ੀਨ ਛੱਡ ਕੇ ਆਉਂਦੇ ਆ ਵੀ ਸਾਡੀ ਇੱਦਾਂ ਮਸ਼ੀਨ ਆ। ਅਤੇ ਜੇ ਉਹਨਾਂ ਨੂੰ ਮਸ਼ੀਨ ਦੀ ਤਕਨੀਕ ਇਹਨਾਂ ਪਹਿਲਾਂ ਨੌਜਵਾਨਾਂ ਨੂੰ ਦੇ ਦਈਏ ਵੀ ਆਹ ਕੰਮ ਆ, ਤੁਸੀਂ ਇਹਦੀ ਟ੍ਰੇਨਿੰਗ ਲੈ ਲਓ ਤਿੰਨ ਮਹੀਨੇ ਜਾਂ ਛੇ ਮਹੀਨੇ ਜਾਂ ਸੌ ਦਿਨ ਜਿਹੜਾ ਹੈਗਾ, ਅਤੇ ਜੇ ਆਪਾਂ ਉਹਨੂੰ ਟ੍ਰੇਨਡ ਕਰਕੇ ਫੈਕਟਰੀ 'ਚ ਭੇਜੀਏ ਤਾਂ ਉਸੇ ਲੇਬਰ ਕਲਾਸ ਬਾਰਾਂ ਹਜ਼ਾਰ ਨੂੰ ਲੈਣ ਵਾਲੇ ਨੂੰ ਪੱਚੀ ਹਜ਼ਾਰ ਮਿਲੂਗਾ। ਅਤੇ ਜਦੋਂ ਕਿਸੇ ਨੂੰ ਬ੍ਰਦਰ ਪੱਚੀ ਹਜ਼ਾਰ ਰੁਪਏ ਮਿਲੂਗਾ ਤਾਂ ਉਹਦਾ ਜਿਹੜਾ ਲਾਈਫ ਸਟਾਈਲ ਆ ਉਹ ਵੀ ਵਧੀਆ ਹੋ ਜਾਊਗਾ। ਮੈਂ ਉਹਨਾਂ ਦੀ ਸਿਹਤ ਦਾ ਖਿਆਲ ਰੱਖੂੰਗਾ, ਐਜੂਕੇਸ਼ਨ ਦਾ ਖਿਆਲ ਰੱਖੂੰਗਾ, ਪਲੱਸ ਉਹਨਾਂ ਦੇ ਰੋਜ਼ਗਾਰ ਦਾ ਪ੍ਰਬੰਧ ਕਰੂੰਗਾ। ਔਰ ਅੱਜ ਮੈਂ ਬੇਨਤੀ ਕਰਦਾ, ਜੇ ਪਰਮਾਤਮਾ ਦੀ ਕਿਰਪਾ ਹੋਈ, ਸੱਚੇ ਪਾਤਸ਼ਾਹ ਦੀ ਸਵੱਲੀ ਨਜ਼ਰ ਪਈ, ਪਾਰਟੀ ਨੇ ਭਰੋਸਾ ਕਰਕੇ ਲੁਧਿਆਣਾ ਦੱਖਣੀ ਦੀ ਨੁਮਾਇੰਦਗੀ ਦਿੱਤੀ, ਅਤੇ ਮੈਂ ਤੁਹਾਨੂੰ ਗਰੰਟੀ ਕਰਦਾ ਕਿ ਜਿੰਨੇ ਲੁੱਟ ਖਸੁੱਟ ਕਰਨ ਵਾਲੇ, ਜਿੰਨੇ ਤੰਗ ਕਰਨ ਵਾਲੇ ਲੋਕਾਂ ਨੂੰ ਸਾਰੇ ਵਿਹਲੇ ਕਰਕੇ ਘਰੇ ਬਹਾ ਦਿਆਂਗੇ। ਆਮ ਬੰਦੇ ਬਣ ਕੇ, ਮੈਂ ਆਮ ਸ਼ਹਿਰੀ ਹਾਂ ਯਾਰ, ਮੇਰੀਆਂ ਵੀ ਉਹੀ ਲੋੜਾਂ ਨੇ, ਮੈਂ ਇੱਕ ਮਿਡਲ ਕਲਾਸ ਫੈਮਿਲੀ ਤੋਂ ਬਿਲੋਂਗ ਕਰਦਾ, ਉਹਨਾਂ ਦੀਆਂ ਸਾਰੀਆਂ ਬੁਨਿਆਦੀ ਲੋੜਾਂ ਅਸੀਂ ਪੂਰੀਆਂ ਕਰਕੇ ਦਿਆਂਗੇ।